ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ, ਮੈਨੂੰ ਇੱਕ ਹੋਰ ਸਵਾਲ ਚੇਤਾ ਆ ਗਿਆ। ਸੁਖਬੀਰ ਸਿੰਘ ਬਾਦਲ ਆਏ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਲੈਣ, ਕੀ ਕੀ ਲੱਗਦਾ ਕਿ ਮਾਫੀ ਬਣਦੀ ਹੈ ਉਹਨਾਂ ਦੀ?
ਕਿਹਦਾ ਨਾਂ ਲਿਆ ਵੇਖੋ ਜੀ, ਨਹੀਂ ਬਣਦੀ, ਬਿਲਕੁਲ ਨਹੀਂ। ਇੱਕ ਤੇ ਇਹਨਾਂ ਨੂੰ ਜਿਹੜਾ ਪੰਥ ਰਤਨ ਦਿੱਤਾ ਉਹ ਵਾਪਸ ਲੈ ਲੈਣਾ ਚਾਹੀਦਾ, ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਲੈਣਾ ਚਾਹੀਦਾ। ਹੁਣ ਇਹਦੇ ਵਿੱਚ ਇਕੱਲਾ ਬਾਦਲ ਨਹੀਂ ਆ, ਜਿਹੜੇ ਉਦੋਂ ਦੇ ਪੰਜ ਜਥੇਦਾਰ ਆ ਉਹਨਾਂ ਨੂੰ ਤਲਬ ਕਰੂਗਾ ਤੇ ਤਾਂ ਇਹਨਾਂ ਨੂੰ ਜਥੇਦਾਰ ਮੰਨਿਆ ਜਾਣਾ ਵਾ।
ਜਗੀਰ ਕੌਰ ਬੜਾ ਰੌਲਾ।
ਬੀਬੀ ਜਗੀਰ ਕੌਰ ਦੇ ਪਾਉਣਾ ਬਣਾਉਣਾ ਨਵੀਂ ਉਹ ਜਾਂਦੀ ਆ ਬਿਊਟੀ ਪਾਰਲਰ ਤੇ, ਤੇ ਵੇਖਿਆ ਮੇਕਅਪ ਕਰਕੇ ਤੇ ਪੂਰਾ ਤਿਆਰ ਹੋ ਕੇ ਆਉਂਦੀ ਆ। ਉਹਦੀਆਂ ਪਹਿਲੀਆਂ ਤੁਸੀਂ ਵੀਡੀਓ ਵੇਖੋਗੇ, ਤੁਹਾਡੇ ਕੋਲ ਆਉਂਦੀ ਰਹੀ ਆ। ਮੈਨੂੰ ਦਿਓ ਜ਼ਰੂਰ ਫੋਟੋਆਂ, ਮੈਂ ਪੁੱਛਣਾ ਬੀਬੀ ਜੀ ਨੂੰ ਫੋਟੋ ਦਿਖਾ ਕੇ, ਬੀਬੀ ਜੀ ਪਹਿਲਾਂ ਤਾਂ ਤੁਹਾਨੂੰ ਮੁੱਛਾਂ ਵੀ ਤੇ ਦਾੜ੍ਹੀ ਥੋੜ੍ਹੀ ਥੋੜ੍ਹੀ ਆਈ ਸੀ, ਤੇ ਉਹ ਕਿੱਥੇ ਚਲ ਗਈ ਹੁਣ? ਇਹ ਕੌਮ ਨਾਲ ਗੇਮ ਹੀ ਖੇਡਦੇ ਰਹੇ ਸ਼ੁਰੂ ਤੋਂ ਹੀ। ਗੇਮਾਂ ਇਦਾਂ ਦੀਆਂ ਖੇਡੀਆਂ ਕਿ ਬਾਦਲ ਪਰਿਵਾਰ ਨੇ ਖੂਹਾਂ 'ਚ ਜ਼ਹਿਰ ਪਾ ਕੇ ਮਾਰਤੇ। ਗੇਮਾਂ ਖੇਡੀਆਂ ਸੁਖਬੀਰ ਬਾਦਲ ਨੇ, ਬਰਗਾੜੀ ਦੇ ਵਿੱਚ ਨਿਹੱਥਿਆਂ ਤੇ ਗੋਲੀਆਂ ਚਲਾ ਕੇ ਤੇ ਸ਼ਹੀਦ ਕਰ ਦਿੱਤੇ ਗਏ, ਪਰਚਾ ਕਿਸੇ ਤੇ ਦਰਜ ਨਾ ਹੋਇਆ। ਉਹ ਗਈ ਸਰਕਾਰ, ਅੱਜ ਖੇਰੂ ਖੇਰੂ ਹੋ ਗਿਆ। ਕਿਸੇ ਦਾ ਘਰ ਉਜਾੜੀਏ ਤਾਂ ਉਹਦਾ ਆਪਣਾ ਉੱਜੜ ਜਾਂਦਾ। ਕੈਪਟਨ ਆਇਆ, ਉਹਨੇ ਗੁਟਕਾ ਸਾਹਿਬ ਲਿਆ, ਉਹਨੇ ਸਹੁੰ ਖਾਧੀ, ਸਹੁੰ ਖਾ ਕੇ ਕਿਹਾ ਮੈਂ ਪੰਜਾਬ 'ਚ ਨਸ਼ਾ ਮੁਕਤ ਕਰ ਦੂੰਗਾ। ਕਿੱਧਰ ਗਿਆ? ਕਿਹਾ ਇਹਨੇ ਕੀਤਾ ਕਿ ਸਿੱਖਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ 32 33 ਅੰਮ੍ਰਿਤਸਰ ਦੀ ਜੇਲ੍ਹ 'ਚ ਬਿਨਾਂ ਕੋਈ ਚਵਾਰਿਆਂ ਨੇ ਗੁੰਡਾਗਰਦੀ ਨਹੀਂ ਕੀਤੀ, ਕੁਝ ਨਹੀਂ ਕੀਤਾ, ਉਹਨਾਂ ਦੇ ਉੱਤੇ ਪਰਚੇ ਦਰਜ ਕਰਕੇ ਜੇਲ੍ਹ ਸੁੱਟਦੇ, ਉਹਨਾਂ ਦੀਆਂ ਜ਼ਮਾਨਤਾਂ ਹਾਈ ਕੋਰਟ ਤੋਂ ਨਹੀਂ ਹੋ ਰਹੀਆਂ। ਤੇ ਭਗਵੰਤ ਮਾਨ ਜੀ, ਮੈਂ ਇੱਕ ਤੁਹਾਨੂੰ ਮੀਡੀਆ ਰਾਹੀਂ ਸੁਨੇਹਾ ਦੇ ਰਿਹਾ, ਤੁਸੀਂ ਇਹ ਹੁਣ ਵੇਖਣਾ ਕੀ ਵੇਖਣਾ ਵਾ ਕਿ ਜੇਕਰ ਗੁਟਕਾ ਸਾਹਿਬ ਸਹੁੰ ਫੜ ਕੇ ਸਹੁੰ ਖਾਧੀ ਤੇ ਕੈਪਟਨ ਸਰਕਾਰ ਨਾ ਲੱਭੀ, ਜੇ ਬਰਗਾੜੀ ਦੇ ਵਿੱਚ ਨਿਹੱਥਿਆਂ ਤੇ ਗੋਲੀਆਂ ਚਲਾਈਆਂ ਤੇ ਸੁਖਬੀਰ ਬਾਦਲ ਜਿਹੜਾ ਧਾਵਾਂ ਮਾਰਦਾ ਕਿ ਮੈਂ ਪੰਜਾਬ ਦੀਆਂ ਸਾਰੀਆਂ ਸੀਟਾਂ ਲਊਂਗਾ, ਉਹ ਵੀ ਨਹੀਂ ਲੱਭਿਆ। ਤੇ ਅੱਜ ਤੁਹਾਡਾ ਵੀ ਰਿਜ਼ਲਟ ਸਾਹਮਣੇ ਆ ਗਿਆ। ਜੇ ਤੁਸੀਂ ਨਿਹੱਥਿਆਂ ਸਿੱਖਾਂ ਦੇ ਉੱਤੇ ਹਮਲੇ ਕੀਤੇ ਸਨ, ਤੁਸੀਂ 8 ਸੀਟਾਂ ਹਾਰੇ ਜੇ।
ਅਕਾਲੀ ਦਲ ਨੇ ਬੜਾ ਵੋਟ ਬੈਂਕ ਇਕੱਠਾ ਕੀਤਾ 84 ਦੇ ਮਾਮਲੇ ਦੇ ਵਿੱਚ, ਬੜਾ ਲੋਕਾਂ ਨੇ ਸੈਂਟੀਮੈਂਟਸ ਲਿੱਤੇ। ਉਸ ਤੋਂ ਬਾਅਦ ਕਾਂਗਰਸ ਆ ਗਈ, ਉਹ ਬਰਗਾੜੀ ਤੇ ਹੋ ਗਈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆ ਗਈ, ਬਰਗਾੜੀ ਤੇ ਹੋ ਗਈ। ਕੁੰਵਰ ਵਿਜੇ ਪ੍ਰਤਾਪ ਸਿੰਘ 3 ਸਾਲ ਹੋ ਗਏ, ਕੋਈ ਉਹਨਾਂ ਸੁਣਦਾ ਨਹੀਂ ਪਿਆ। ਉਹੀ 12 ਘੰਟੇ ਚ ਇਨਸਾਫ ਦਿਵਾਉਣ ਦੀ ਗੱਲ ਕੀਤੀ।
ਅਸੀਂ ਅੱਜ ਤਾਂ ਮੰਗ ਪੱਤਰ ਦੇਣ ਆਏ ਕਿ ਹਰ ਸਾਲ ਜਾਂ 5 ਸਾਲ ਬਾਅਦ ਜਿਹੜੀ ਸਰਕਾਰ ਆਉਂਦੀ ਆ, ਉਹ ਜ਼ਰੂਰ ਕੋਈ ਨਾ ਕੋਈ ਦਰਖਤਾਂ ਬਾਰੇ ਮੁਹਿੰਮ ਵਿੱਢਦੀ ਜ਼ਰੂਰ ਆ, ਜਥੇਬੰਦੀਆਂ ਪਿੰਡਾਂ ਦੇ ਲੋਕ ਸਾਥ ਦਿੰਦੇ ਨੇ, ਪਰ ਉਹਨੂੰ ਇੱਕ ਸਾਂਭਣ ਵਾਸਤੇ ਵੀ ਉਪਰਾਲਾ ਚਾਹੀਦਾ। ਜੇਕਰ ਕੋਈ ਸੜਕ ਦੇ ਵਿੱਚ ਬੂਟਾ ਆ ਜਾਂਦਾ ਹੈ, ਉਹ ਬੂਟਾ ਕੋਈ ਮਸ਼ੀਨ ਆ ਜਿਹੜੀ ਮਸ਼ੀਨ ਦੇ ਨਾਲ ਪੁੱਟਦੇ ਨੇ, ਉਹ ਪੁੱਟ ਕੇ ਦੂਜੀ ਜਗ੍ਹਾ ਤੇ ਲਾਉਂਦੇ ਨੇ, ਵੱਢਦੇ ਨਹੀਂ ਉਹ। ਇੱਥੇ ਕੀ ਹੋਇਆ ਵਾ ਕਿ ਜੰਗਲਾਤ ਮਹਿਕਮੇ ਨੂੰ ਕਹਿ ਕੇ ਤੇ ਸਾਰੇ ਸੜਕਾਂ ਤੋਂ ਬੂਟੇ ਜਿਹੜੇ ਫਲੇ ਭਰੋਸੇ ਸਨ ਉਹ ਵੱਢ ਕੇ ਤੇ ਵੇਚਦੇ ਨੇ।
ਮੈਂ ਕਹਿੰਦਾ ਕਿ ਜਦੋਂ ਮੈਂ ਹਾਂਗ ਕਾਂਗ ਜਾ ਕੇ ਪੁੱਛਿਆ, ਉਹ ਕਹਿੰਦੇ ਇੱਕ ਟਾਹਣੀ ਵੀ ਨਹੀਂ ਵੱਢ ਸਕਦਾ ਕੋਈ, ਜੇਕਰ ਕੋਈ ਵੱਢਦਾ ਤੇ ਉਹਨੂੰ ਸਜ਼ਾ। ਉੱਥੇ ਕਾਨੂੰਨ ਬਣਿਆ ਵਾ, ਇੱਥੇ ਸਾਡੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਅਸੀਂ ਆਪ ਖੁਦ। ਅੱਜ ਜਿਹੜੇ ਕਈ ਬੂਟੇ ਸਰਕਾਰਾਂ ਦੇ ਰਹੀਆਂ ਵਾ, ਮੈਂ ਵੇਖੇ ਆ, ਉਹ ਬੂਟਿਆਂ ਦੀ ਨਾ ਛਾਂ ਤੇ ਨਾ ਲੱਕੜ ਜੇ, ਨਾ ਛਾਂ ਤੇ ਲੱਕੜ। ਉਹ ਕਿਉਂਕਿ ਇੱਕ ਬੂਟਾ ਅੱਜ ਅਸੀਂ ਨਿੰਮ ਦਾ ਖਰੀਦ ਕੇ ਦੋ ਅਸੀਂ ਡੀਸੀ ਦੇ ਸਾਹਮਣੇ ਪੇਸ਼ ਕੀਤੇ, ਉਹਦੀ ਕੀਮਤ 120 ਰੁਪਏ ਕੀਮਤ ਸੀ। ਇਹ ਜਿਹੜੇ ਬੂਟੇ ਆ ਨਿੰਮ ਦੇ ਲਾਉਣੇ ਚਾਹੀਦੇ ਨੇ, ਤੁੰਨ ਦੇ ਲਾਉਣੇ ਚਾਹੀਦੇ ਨੇ, ਫਿਰ ਜਾਮਣੂ ਦੇ, ਅੰਬ ਦੇ ਲਾਉਣੇ ਚਾਹੀਦੇ ਨੇ। ਇਹਦੀ ਲੱਕੜ ਵੀ ਕੰਮ ਆਉਂਦੀ ਆ ਤੇ ਇਹਦੀ ਛਾਂ ਵੀ ਕੰਮ ਆਉਂਦੀ ਆ।
ਪੰਜਾਬ ਜਿੱਥੇ ਜਵਾਨੀ ਦੇ ਨਾਂ ਤੇ ਪਛਾਣਿਆ ਜਾਂਦਾ ਹੈ, ਉੱਥੇ ਆਬੋ ਹਵਾ ਦੇ ਨਾਂ ਵੀ ਜਾਣਿਆ ਜਾਂਦਾ ਹੈ। ਲੱਗਦਾ ਨਹੀਂ ਸਾਹਮਣੇ ਜਿਹੜੀ ਪ੍ਰਦੂਸ਼ਣ ਜਿਹੜਾ ਵਾ ਉਹ ਪੰਜਾਬ 'ਚ ਨਜ਼ਰ ਆ ਰਿਹਾ, ਔਰ ਬਾਣੀ ਦੇ ਵਿੱਚ ਵੀ ਜਿਹੜੀ ਇਹਨੂੰ ਆਕਸੀਜਨ ਨੂੰ ਜਿਹੜਾ ਗੁਰੂ ਦਾ ਖਿਤਾਬ ਦਿੱਤਾ ਗਿਆ, ਕੀ ਲੱਗਦਾ ਨਹੀਂ ਕਿ ਅਸੀਂ ਆਪ ਆਪਣੇ ਗੁਰੂ ਤੋਂ ਮੁੰਕਰ ਹੁੰਦੇ ਹੋਏ ਨਜ਼ਰ ਆ ਰਹੇ?
ਵੇਖੋ ਜੀ, ਪਵਨ ਗੁਰੂ ਪਾਣੀ ਪਿਤਾ ਕਿਹਾ, ਪਵਨ ਤੇ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ, ਇੱਕ ਰੁੱਖ ਤੇ 100 ਸੁੱਖ।
ਜੀ।
ਰੁੱਖ ਲਾਓ ਤੇ ਵਾਤਾਵਰਨ ਲਿਆਓ। ਇਹ ਜਿਹੜਾ ਰੁੱਖ ਲਾਉਣਾ, ਰੁੱਖ ਲਾ ਕੇ ਵੀ ਸੰਭਾਲਣਾ ਵਾ ਬਹੁਤ ਜ਼ਰੂਰੀ ਹੋ ਗਿਆ। ਜਿਵੇਂ ਪੁੱਤ ਨੂੰ ਸੰਭਾਲੀਦਾ ਵਾ, ਇਦਾਂ ਰੁੱਖ ਨੂੰ ਸੰਭਾਲਣਾ ਪੈਣਾ।
ਪਰਿਆਵਰਨ ਦੀ ਸਾਂਭ ਸੰਭਾਲ ਲਈ ਜਿੱਥੇ ਸਰਕਾਰਾਂ ਯਤਨਸ਼ੀਲ ਨਜ਼ਰ ਆ ਰਹੀਆਂ ਨੇ, ਉੱਥੇ ਹੀ ਸਿੱਖ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਬੇਸ਼ੱਕ ਬਹੁਤ ਸਾਰੇ ਦਰਖਤ ਕੱਟੇ ਗਏ, ਜਿਸ ਤੋਂ ਬਾਅਦ ਬਹੁਤ ਸਾਰੀ ਗਰਮੀ ਪੈਂਦੀ ਹੋਈ ਨਜ਼ਰ ਆਈ, ਲੇਕਿਨ ਜਿਹੜੇ ਨਵੇਂ ਦਰਖਤ ਲਗਾਏ ਜਾ ਰਹੇ ਨੇ, ਜੋ ਜੀਟੀ ਰੋਡ ਦੇ ਉੱਤੇ ਦਰਖਤ ਲਗਾਏ ਜਾ ਰਹੇ ਨੇ, ਉਹਨਾਂ ਨੂੰ ਕਈ ਪਸ਼ੂ ਜਿਹੜੇ ਨੇ ਉਹ ਖਾ ਲੈਂਦੇ ਨੇ ਜਾਂ ਉਹਦਾ ਨੁਕਸਾਨ ਕਰਦੇ ਨੇ। ਇਸ ਬਾਬਤ ਮੰਗ ਪੱਤਰ ਦੇਣ ਵਾਸਤੇ ਭਾਈ ਬਲਬੀਰ ਸਿੰਘ ਮੁੱਛਲ ਜੋ ਨੇ ਉਹ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਲੱਗਦਾ ਹੈ ਪਰਿਆਵਰਨ ਨੂੰ ਲੈ ਕੇ ਲਗਾਤਾਰ ਹੀ ਬਹੁਤ ਸਾਰੇ ਐਨਜੀਓਜ਼ ਲੱਗੀਆਂ ਹੋਈਆਂ ਨੇ, ਸਰਕਾਰਾਂ ਲੱਗੀਆਂ ਹੋਈਆਂ ਨੇ, ਲੇਕਿਨ ਉਹ ਦਰਖਤ ਲਗਾਏ ਜਾ ਰਹੇ ਨੇ, ਉਹਦੀ ਸਾਂਭ ਸੰਭਾਲ ਨਹੀਂ ਹੋ ਪਾ ਰਹੀ?
ਦਰਖਤ ਤੇ ਲੰਮੇ ਸਮੇਂ ਤੋਂ ਲਾਏ ਜਾ ਰਹੇ ਆ। ਡੀਸੀ ਕਾਹਨ ਸਿੰਘ ਪੰਨੂ ਅੱਜ ਇੱਥੇ ਲੰਮੇ ਸਮੇਂ ਤੋਂ, ਲੰਮੇ ਸਮੇਂ ਡੀਸੀ ਰਹਿ ਕੇ ਗਿਆ।
ਜੀ।
ਉਹਨੇ ਇੱਥੋਂ ਤੱਕ ਕਿ ਜਿਹੜੇ ਪਿੰਡਾਂ ਨੂੰ ਜਾਣ ਵਾਲੇ ਰਸਤੇ ਸੀ ਆ, ਉਹ ਵੀ ਸਰਕਾਰ ਨੂੰ ਜਾਂ ਕਹਿ ਕੇ ਜਾਂ ਸਰਕਾਰ ਕੋਲੋਂ ਪਾਵਰ ਲੈ ਕੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਹਿ ਕੇ ਤੇ ਉਹ ਪੂਰੇ ਲਵਾ ਦਿੱਤੇ ਗਏ ਸਨ।
ਹੂੰ
ਜਿਹੜੀ ਜ਼ਮੀਨ ਸੜਕ ਵਾਲੀ ਲੋਕਾਂ ਨੇ ਵਾਹ ਕੇ ਆਪਣੀਆਂ ਖੇਤਾਂ 'ਚ ਰਲਾਈ ਹੋਈ ਸੀ, ਉਹ ਪੂਰੇ ਵੀ ਗਾਇਬ, ਸਰਕਾਰ ਵੀ ਗਾਇਬ।
ਹੂੰ ਹੂੰ ਹੂੰ
ਇਹ ਇਦਾਂ ਜਿੱਦੀ ਨਵੀਂ ਨਵੀਂ ਸਰਕਾਰ ਆਉਂਦੀ ਆ, ਕਰੋੜਾਂ ਰੁਪਈਆ ਦਾ ਬਜਟ ਪਾਸ ਕਰਕੇ ਤੇ ਮੁੜ ਕੇ ਉਹ ਯਾਨੀ ਕਿ ਖੂਹ ਖਾਤੇ 'ਚ ਪਾ ਦਿੰਦੀ ਆ।
ਹੂੰ
ਅਸੀਂ ਅੱਜ ਤਾਂ ਮੰਗ ਪੱਤਰ ਦੇਣ ਆਏ ਕਿ ਹਰ ਸਾਲ ਜਾਂ 5 ਸਾਲ ਬਾਅਦ ਜਿਹੜੀ ਸਰਕਾਰ ਆਉਂਦੀ ਆ, ਉਹ ਜ਼ਰੂਰ ਕੋਈ ਨਾ ਕੋਈ ਦਰਖਤਾਂ ਬਾਰੇ ਮੁਹਿੰਮ ਵਿੱਢਦੀ ਜ਼ਰੂਰ ਆ। ਜਥੇਬੰਦੀਆਂ, ਪਿੰਡਾਂ ਦੇ ਲੋਕ ਸਾਥ ਦਿੰਦੇ ਨੇ, ਪਰ ਉਹਨੂੰ ਇੱਕ ਸਾਂਭਣ ਵਾਸਤੇ ਵੀ ਉਪਰਾਲਾ ਚਾਹੀਦਾ, ਕਿਉਂਕਿ ਜਿਹੜੇ ਅੱਜ ਪਿੰਡਾਂ ਵਿੱਚ ਗੁੱਜਰ ਬੈਠੇ ਨੇ, ਜਿਨ੍ਹਾਂ ਕੋਲ ਬਹੁਤ ਗਿਣਤੀ ਵਿੱਚ ਪਸ਼ੂ ਨੇ, ਉਹ ਜਦੋਂ ਵਹੀਰਾਂ ਘੱਤ ਕੇ ਇਹ ਇੱਕ ਤੋਂ ਦੂਜੇ ਪਾਸੇ ਜਾਂਦੇ ਨੇ, ਉਹ ਜਾਂਦਿਆਂ ਜਾਂਦਿਆਂ ਸਾਰੇ ਦਰਖਤਾਂ ਨੂੰ ਡੰਗਰ ਮਿੱਧ ਜਾਂਦੇ ਨੇ ਜਾਂ ਖਾ ਜਾਂਦੇ ਨੇ।
ਹੂੰ ਹੂੰ
ਇਦਾਂ ਹੀ ਕਈਆਂ ਨੇ ਬੱਕਰੀਆਂ ਰੱਖੀਆਂ ਨੇ, ਉਹ ਆਪਣੇ ਪਰਿਵਾਰ ਵਾਸਤੇ ਜਾਂ ਆਪਣੇ ਘਰ ਵਾਸਤੇ ਤੇ ਕਾਰੋਬਾਰ ਚਲਾਉਣ ਵਾਸਤੇ ਰੱਖੀਆਂ ਨੇ, ਪਰ ਉਹਨਾਂ ਦਾ ਕੀ ਫਰਜ਼ ਬਣਦਾ ਕਿ ਉਹ ਜਾ ਕੇ ਸੜਕਾਂ ਦੇ ਉੱਤੇ ਜਾਂ ਉਹਨਾਂ ਦੇ ਲੋਕਾਂ ਦੇ ਪੈਲੀਆਂ ਦੇ ਕੰਢਿਆਂ ਤੇ ਜਾ ਕੇ ਡੰਗਰ ਚਾਰ ਕੇ ਤੇ ਆਪਣੇ ਡੰਗਰਾਂ ਨੂੰ ਜਿਹੜਾ ਉਹ ਪਾਲਦੇ ਨੇ? ਨਹੀਂ, ਕਿਉਂਕਿ ਉੱਥੇ ਬੂਟੇ ਲੱਗੇ ਹੋਏ ਜਿਹੜੇ ਆ ਉਹ ਬੱਕਰੀਆਂ ਵੀ ਖਾ ਜਾਂਦੀਆਂ ਨੇ। ਜਿਹਦੇ ਕਰਕੇ ਅੱਜ ਅਸੀਂ ਮੰਗ ਪੱਤਰ ਦੇਣ ਆਏ ਸਾਂ ਡੀਸੀ ਅੰਮ੍ਰਿਤਸਰ ਨੂੰ ਕਿ ਇਹ ਦਰਖਤਾਂ ਲਾਉਣੇ ਜ਼ਰੂਰੀ ਨੇ, ਬਹੁਤ ਜ਼ਰੂਰੀ ਨੇ, ਕਿਉਂਕਿ ਗਰਮੀ ਬਹੁਤ ਵੱਧ ਗਈ ਹੈ। ਮੈਂ ਇੱਕ ਛੋਟੇ ਜਿਹੇ ਦੇਸ਼ਾਂ 'ਚ ਹੋ ਕੇ ਆਇਆ, ਪਤਾ ਲੱਗਾ ਕਿ ਇੱਕ ਟਾਹਣੀ ਵੱਢ ਦੇਣੀ ਜਿੱਦਾਂ ਬੰਦੇ ਤੇ ਕਿਰਪਾਨ ਮਾਰਨ ਦੀ ਸਜ਼ਾ 307 ਦੀ ਬਣਦੀ ਆ, ਇੱਦਾਂ ਹੀ ਉਹ ਦਰਖਤ ਦੀ ਟਾਹਣੀ ਵੱਢਣ ਦੀ ਸਜ਼ਾ, ਯਾਨੀ ਕਿ ਉੱਧਰ ਦਾ ਲਾਅ ਬਣਿਆ ਹੋਇਆ, ਕੋਈ ਟਾਹਣੀ ਵੀ ਨਹੀਂ ਵੱਢ ਸਕਦਾ। ਫਿਰ ਜੇਕਰ ਕੋਈ ਸੜਕ ਦੇ ਵਿੱਚ ਬੂਟਾ ਆ ਜਾਂਦਾ ਹੈ, ਉਹ ਬੂਟਾ ਕੋਈ ਮਸ਼ੀਨ ਆ ਜਿਹੜੀ ਮਸ਼ੀਨ ਦੇ ਨਾਲ ਪੁੱਟਦੇ ਨੇ, ਉਹ ਪੁੱਟ ਕੇ ਦੂਜੀ ਜਗ੍ਹਾ ਤੇ ਲਾਉਂਦੇ ਨੇ, ਵੱਢਦੇ ਨਹੀਂ ਉਹ। ਇੱਥੇ ਕੀ ਹੋਇਆ ਵਾ ਕਿ ਜੰਗਲਾਤ ਮਹਿਕਮੇ ਨੂੰ ਕਹਿ ਕੇ ਤੇ ਸਾਰੇ ਸੜਕਾਂ ਤੋਂ ਬੂਟੇ ਜਿਹੜੇ ਪਲੇ ਪਰੋਸੇ ਸਨ ਉਹ ਵੱਢ ਕੇ ਤੇ ਵੇਚਦੇ ਨੇ। ਉਹ ਵੀ ਹੁਣ ਕਿਹੜਾ ਕੋਈ ਦੱਸਣਾ ਕਿ ਕਿੰਨੇ ਦੇ ਵੇਚੇ ਕਿੰਨੇ ਦੇ ਨਹੀਂ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਕੋਲੋਂ, ਮੰਗ ਕਰਦੇ ਹਾਂ ਕਿ ਜੇਕਰ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਜੇ ਹੁਣ ਨਵੀਂ ਸਰਕਾਰ ਆਈ ਹੈ, ਤੇ ਮੈਂ ਉਹਨਾਂ ਨੂੰ ਇੱਕ ਸਲਾਹ ਨਹੀਂ ਦੇ ਸਕਦਾ, ਉਹਨਾਂ ਕੋਲ ਬੜੀਆਂ ਤਗੜੀਆਂ ਤਗੜੀਆਂ ਪੜ੍ਹੇ ਲਿਖੇ ਵਿਦਵਾਨ ਤੇ ਖੋਜੀ ਲੋਕ ਬੈਠੇ ਨੇ। ਇਹ ਜਿਹੜਾ ਬੂਟਾ ਜਿਵੇਂ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੇ ਉਸ ਜਦੋਂ ਖਿਲਚੀਆਂ ਤੋਂ ਖਡੂਰ ਸਾਹਿਬ ਨੂੰ ਜਾਈਦਾ ਵਾ, ਅੱਜ ਵੇਖਿਓ ਨਿੰਮਾਂ ਦੇ ਬੂਟੇ ਜਿਹੜੇ ਨੇ, ਜੇਕਰ ਕੋਈ ਬੂਟਾ ਜਿਹੜਾ ਲਾਇਆ ਸੀ ਆ ਉਹਦੇ ਆਲੇ ਦੁਆਲੇ ਲੋਹੇ ਦਾ ਜਾਂਗਲਾ ਬਣਾ ਕੇ ਲਾਇਆ ਗਿਆ, ਨਾ ਉਹਨੂੰ ਡੰਗਰ ਖਾ ਸਕੇ। ਜੇਕਰ ਕੋਈ ਜ਼ਿਮੀਂਦਾਰ ਸੀ ਆ, ਉਹ ਅੱਗ ਲਾਉਣ ਲੱਗਾ ਝਿਜਕਦਾ ਕਿ ਬੂਟੇ ਨੇ ਸੜ ਕੇ ਸੁਆਹ ਹੋ ਜਾਣਾ ਵਾ, ਲਾਉਂਦਾ ਨਹੀਂ ਸੀ। ਬਾਬੇ ਸੇਵਾ ਸੋਹਣੇ ਵੀ ਬੜਾ ਵੱਡਾ ਮਹਾਂਪੁਰਸ਼ਾਂ ਨੇ ਉਪਰਾਲਾ ਕੀਤਾ, ਜਿਹਦੇ ਕਰਕੇ ਤੁਸੀਂ ਅੱਜ ਖਡੂਰ ਸਾਹਿਬ ਨੂੰ, ਗੋਇੰਦਵਾਲ ਸਾਹਿਬ ਨੂੰ ਜਾਣ ਵਾਲੀਆਂ ਸੜਕਾਂ ਤੇ ਤੁਹਾਨੂੰ ਬੂਟੇ ਦਿਖਣਗੇ। ਇਦਾਂ ਹੀ ਜੇਕਰ ਇਹਨਾਂ ਨੇ ਸੜਕਾਂ ਬਣਾਉਣੀਆਂ ਸਨ, ਸੜਕਾਂ ਬਣਾਉਣ ਤੋਂ ਪਹਿਲਾਂ ਕੀ ਕਰਦੇ ਕਿ ਸਾਈਡ ਦੇ ਉੱਤੇ ਜਿਹੜੇ ਰੁੱਖ ਵਾ ਤਿਆਰ ਕੀਤੇ ਹੋਏ, ਭਾਵੇਂ ਕਿਤੇ ਵੀ ਨਰਸਰੀ 'ਚ ਤਿਆਰ ਕਰ ਲੈਂਦੇ, ਉੱਥੇ ਲਿਆ ਕੇ ਖੜੇ ਕਰ ਦਿੰਦੇ, ਜਿਹੜੇ ਹੁਣ ਨੂੰ ਛਾਂ ਦੇਣ ਲੱਗ ਪੈਂਦੇ।
ਲੇਕਿਨ ਮੁੱਛਲ ਸਾਹਿਬ, ਜੇ ਲੱਗਦਾ ਨਹੀਂ ਕਿ ਜਵਾਬਦੇਹੀ ਹੋਣਾ ਚਾਹੀਦਾ ਬੰਦਾ ਜਿਹੜਾ ਜਿਸ ਤਰ੍ਹਾਂ ਇੱਕ ਦਰਖਤ ਲਗਾਇਆ ਜਾਂਦਾ ਲੇਕਿਨ ਉਹਦੀ ਸਾਂਭ ਸੰਭਾਲ ਨਹੀਂ ਹੁੰਦੀ, ਜਿਹੜਾ ਬੰਦਾ ਉਸ ਚੀਜ਼ ਦਰਖਤ ਨੂੰ ਨੁਕਸਾਨ ਪਹੁੰਚਾਉਂਦਾ, ਕੀ ਲੱਗਦਾ ਨਹੀਂ ਜਵਾਬਦੇਹੀ ਹੋਣਾ ਚਾਹੀਦਾ ਉਸ ਚੀਜ਼ ਨੂੰ?
ਬਿਲਕੁਲ ਬਿਲਕੁਲ ਜੀ, ਮੈਂ ਕਹਿੰਦਾ ਕਿ ਜਦੋਂ ਮੈਂ ਹਾਂਗਕਾਂਗ ਜਾ ਕੇ ਪੁੱਛਿਆ, ਉਹ ਕਹਿੰਦੇ ਇੱਕ ਟਾਹਣੀ ਵੀ ਨਹੀਂ ਵੱਢ ਸਕਦਾ ਕੋਈ, ਜੇਕਰ ਕੋਈ ਵੱਢਦਾ ਤੇ ਉਹਨੂੰ ਸਜ਼ਾ, ਉੱਥੇ ਕਾਨੂੰਨ ਬਣਿਆ ਵਾ। ਇੱਥੇ ਸਾਡੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਅਸੀਂ ਆਪ ਖੁਦ, ਕਿਉਂਕਿ ਕਾਰਨ ਇਹ ਬਣ ਗਿਆ ਕਿ ਜੇਕਰ ਦਰਖਤ ਲਾਏ ਜਾ ਰਹੇ ਨੇ, ਚੰਗੀ ਗੱਲ ਲਾਉਣੇ, ਕਿਉਂਕਿ ਬਹੁਤ ਗਰਮੀ ਜਿਹੜੀ ਵਧੀ ਐਤਕੀ, ਇਹ ਦਰਖਤਾਂ ਦੇ ਕਾਰਨ ਕਹਿ ਰਹੇ ਨੇ, ਪਰ ਇਹਦਾ ਹੱਲ ਜਿਹੜਾ ਸਰਕਾਰ ਨੂੰ ਅੱਜ ਤੋਂ ਕਈ ਸਾਲ ਪਹਿਲਾਂ ਲੱਭ ਕੇ ਦਰਖਤ ਜਿਹੜੇ ਹੁਣ ਨੂੰ ਉਹ ਹਵਾ ਦਿੰਦੇ ਹੁੰਦੇ, ਕਿਉਂਕਿ ਅੱਜ ਜਿਹੜੇ ਕਈ ਬੂਟੇ ਸਰਕਾਰਾਂ ਦੇ ਰਹੀਆਂ ਵਾ, ਮੈਂ ਵੇਖੇ ਆ, ਉਹ ਬੂਟਿਆਂ ਦੀ ਨਾ ਛਾਂ ਤੇ ਨਾ ਲੱਕੜ ਜੇ, ਨਾ ਛਾਂ ਤੇ ਲੱਕੜ ਉਹ, ਕਿਉਂਕਿ ਇੱਕ ਬੂਟਾ ਅੱਜ ਅਸੀਂ ਨਿੰਮ ਦਾ ਖਰੀਦ ਕੇ ਦੋ ਅਸੀਂ ਡੀਸੀ ਦੇ ਸਾਹਮਣੇ ਪੇਸ਼ ਕੀਤੇ, ਉਹਦੀ ਕੀਮਤ 120 ਰੁਪਏ ਕੀਮਤ ਸੀ। ਜੇ ਇਹ ਲੱਖਾਂ ਬੂਟੇ ਜਿਹੜੇ ਆ ਇਹ ਆਪਣੇ ਸਰਕਾਰਾਂ ਜਿਹੜੀਆਂ ਵਾ, ਯਾਨੀ ਕਿ ਕੋਈ ਟੈਂਡਰ ਪਾਸ ਕਰ ਰਹੀਆਂ ਕਿ ਅਸੀਂ ਬੂਟਿਆਂ ਵਾਸਤੇ ਇੰਨਾ ਪੈਸਾ ਰੱਖਿਆ ਵਾ, ਉਹ ਬੂਟਾ ਲਾਉਣ ਦੇ ਨਾਲ ਹੀ ਉਹਦੀ ਸਾਂਭ ਸੰਭਾਲ ਜਿਹੜੀ ਆ, ਉਹਦੇ ਵਾਸਤੇ ਵੀ ਇਹਨਾਂ ਨੂੰ ਯੋਗ ਉਪਰਾਲਾ ਕਰਨਾ ਚਾਹੀਦਾ ਵਾ। ਇਹ ਜਿਹੜੇ ਬੂਟੇ ਆ, ਨਿੰਮ ਦੇ ਲਾਉਣੇ ਚਾਹੀਦੇ ਨੇ, ਤੁੰਨ ਦੇ ਲਾਉਣੇ ਚਾਹੀਦੇ ਨੇ, ਫਿਰ ਜਾਮਣੂ ਦੇ, ਅੰਬ ਦੇ ਲਾਉਣੇ ਚਾਹੀਦੇ ਨੇ। ਇਹਦੀ ਲੱਕੜ ਵੀ ਕੰਮ ਆਉਂਦੀ ਆ ਤੇ ਇਹਦੀ ਛਾਂ ਵੀ ਕੰਮ ਆਉਂਦੀ ਆ। ਹੁਣ ਕਈਆਂ ਨੇ ਰੋਡਾਂ ਤੇ ਲਾਏ ਨੇ, ਵੱਡੇ ਹੋਏ ਨੇ, ਉਹ ਜ਼ਿਮੀਂਦਾਰ ਆਪੇ ਹੀ ਵੱਢ ਦਿੰਦਾ ਉਹਨਾਂ ਨੂੰ, ਆਪੇ ਹੀ ਛਾਂਗ ਦਿੰਦਾ। ਇਹ ਜਿਹੜਾ ਇਦਾਂ ਦਾ ਉਪਰਾਲਾ, ਇਦਾਂ ਦਾ ਸਰਕਾਰ ਨੂੰ ਕੋਈ ਬਣਾ ਦੇਣਾ ਚਾਹੀਦਾ ਵਾ ਲਾਅ, ਜਿਹਦੇ ਨਾਲ ਜਿਹੜਾ ਲੱਗਾ ਹੋਇਆ ਬੂਟਾ ਉਹਨੂੰ ਕੋਈ ਛੇੜਛਾੜ ਨਾ ਕਰੇ।
ਲੇਕਿਨ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਜਿੱਥੇ ਜਵਾਨੀ ਦੇ ਨਾਂ ਤੇ ਪਛਾਣਿਆ ਜਾਂਦਾ ਹੈ, ਉੱਥੇ ਆਬੋ ਹਵਾ ਦੇ ਨਾਂ ਵੀ ਜਾਣਿਆ ਜਾਂਦਾ ਹੈ। ਲੱਗਦਾ ਨਹੀਂ ਸਾਹਮਣੇ ਜਿਹੜੀ ਪ੍ਰਦੂਸ਼ਣ ਜਿਹੜਾ ਵਾ ਉਹ ਪੰਜਾਬ 'ਚ ਨਜ਼ਰ ਆ ਰਿਹਾ, ਔਰ ਬਾਣੀ ਦੇ ਵਿੱਚ ਵੀ ਜਿਹੜੀ ਇਹਨੂੰ ਆਕਸੀਜਨ ਨੂੰ ਜਿਹੜਾ ਗੁਰੂ ਦਾ ਖਿਤਾਬ ਦਿੱਤਾ ਗਿਆ, ਕੀ ਲੱਗਦਾ ਨਹੀਂ ਕਿ ਅਸੀਂ ਆਪ ਆਪਣੇ ਗੁਰੂ ਤੋਂ ਮੁੰਕਰ ਹੁੰਦੇ ਹੋਏ ਨਜ਼ਰ ਆ ਰਹੇ ਹਾਂ?
ਵੇਖੋ ਜੀ, ਪਵਨ ਗੁਰੂ ਪਾਣੀ ਪਿਤਾ ਕਿਹਾ, ਪਵਨ ਤੇ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ, ਇੱਕ ਰੁੱਖ ਤੇ 100 ਸੁੱਖ।
ਜੀ।
ਰੁੱਖ ਲਾਓ ਤੇ ਵਾਤਾਵਰਨ ਲਿਆਓ। ਇਹ ਜਿਹੜਾ ਰੁੱਖ ਲਾਉਣਾ, ਰੁੱਖ ਲਾ ਕੇ ਵੀ ਸੰਭਾਲਣਾ ਵਾ, ਬਹੁਤ ਜ਼ਰੂਰੀ ਹੋ ਗਿਆ। ਜਿਵੇਂ ਪੁੱਤ ਨੂੰ ਸੰਭਾਲੀਦਾ ਵਾ, ਇਦਾਂ ਰੁੱਖ ਨੂੰ ਸੰਭਾਲਣਾ ਪੈਣਾ, ਤਾਂ ਹੀ ਸਾਨੂੰ ਠੰਡੀਆਂ ਹਵਾਵਾਂ ਆਉਣਗੀਆਂ। ਨਹੀਂ ਤੇ ਆਉਣ ਵਾਲੇ ਸਮੇਂ ਤੁਸੀਂ ਪ੍ਰਦੂਸ਼ਣ ਦੀ ਗੱਲ ਕੀਤੀ ਹੈ, ਅਸੀਂ ਪਾਣੀ ਸਾਡਾ ਜ਼ਹਿਰੀਲਾ ਹੋ ਗਿਆ ਵਾ, ਹਵਾ ਦਾ ਜਿਹੜਾ ਵਾਤਾਵਰਨ ਉਹ ਸਾਡਾ ਸਹੀ ਨਹੀਂ ਹੈ ਜੀ। ਹੁਣ ਜੇ ਅਸੀਂ ਦੂਜੇ ਦੇਸ਼ਾਂ ਦੀ ਗੱਲ ਕਰਦੇ ਹਾਂ, ਮੈਂ ਤੇ ਇੱਕ ਦਿਨ ਲੰਗਰ ਦੇ ਵਿੱਚ ਗੁਰੂ ਘਰ ਵਿੱਚ ਹਾਂਗਕਾਂਗ ਬਤਾਊਂ ਚੀਰਨ ਦਿਆ ਸੀ, ਤੇ ਉਹ ਲਾਂਗਰੀ ਕਹਿੰਦਾ, ਬਾਬਾ ਜੀ, ਇੱਕ ਵੀ ਬਤਾਊਂ ਕਾਣਾ ਨਹੀਂ ਨਿਕਲਣਾ। ਤੇ ਆਂਦਾ ਪੰਜਾਬ ਵਿੱਚ ਜਿਹੜਾ ਬਤਾਊਂ ਫੜੀਦਾ ਕਾਣਾ ਨਿਕਲਦਾ। ਮੈਂ ਉਹਨੂੰ ਕਿਹਾ, ਉਹ ਪਹਾ ਬਤਾਊਂ ਕਾਣੇ ਤਾਂ ਪਏ, ਸਾਡੇ ਮੰਤਰੀ ਕਾਣੇ ਸਨ। ਤੇ ਮੈਂ ਹੁਣ ਦੀ ਸਰਕਾਰ ਨੂੰ ਤੇ ਪਹਿਲੇ ਜਿਹੜੇ ਸਾਡੇ ਮੰਤਰੀ ਆ, ਇਹ ਆਪਸ ਵਿੱਚ ਨਾ ਉੱਥੇ ਜਾ ਕੇ ਆ ਬਹਿਸ ਬਸਈਆ ਨਾ ਕਰਿਆ ਕਰੋ। ਜੇ ਤੁਸੀਂ ਪੰਜਾਬ ਦਾ ਕੁਝ ਬਦਲਾਅ ਲਿਆਉਣਾ ਚਾਹੁੰਦੇ ਜੇ, ਫਰਜ਼ ਸਾਰਿਆਂ ਦੇ ਬਣਦੇ ਨੇ। ਜੇ ਹੁਣ 8 ਐਮਪੀ ਕਾਂਗਰਸ ਦੇ ਬਣੇ ਭਾਵੇਂ, ਉਹਨਾਂ ਨੇ ਕੀ ਕਰਨਾ ਕਿ ਉੱਥੇ ਮੁੱਦੇ ਦੀ ਗੱਲ ਨਹੀਂ ਕਰਨੀ, ਉਹਨੇ ਉੱਤੇ ਚਿੱਕੜ ਸੁੱਟੀ ਜਾਣਾ, ਉੱਤੇ ਉੱਤੇ ਚਿੱਕੜ ਸੁੱਟਣਾ, ਲਾਹ ਦੂਜਿਆਂ ਨੇ ਲੈ ਲੈਣੇ ਆ। ਇਹ ਕਰਕੇ ਕਿ ਸਾਨੂੰ ਕੁਝ ਨਾ ਕੁਝ ਸਾਰਿਆਂ ਨੂੰ ਰਲ ਕੇ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ, ਜਿਹਦੇ ਨਾਲ ਸਾਡੇ ਬੱਚੇ ਤੁਹਾਨੂੰ ਵੀ ਯਾਦ ਕਰਨ ਤੇ ਪੰਜਾਬ ਨੂੰ ਵੀ ਯਾਦ ਕਰਨ ਕਿ ਹਾਂ, ਉਹ ਇੱਥੇ ਵਾਤਾਵਰਨ ਵੀ ਹੈਗਾ ਵਾ, ਇੱਥੇ ਕਾਨੂੰਨ ਵੀ ਹੈਗਾ ਵਾ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀ ਸਿੱਖ ਕੌਮ ਨੂੰ ਕਿ ਜੇਕਰ ਆਪਾਂ ਸਾਰੇ ਹੀ ਪੰਜਾਬ ਦੇ ਪਾਣੀ ਦੀ ਗੱਲ ਕਰਦੇ ਹਾਂ, ਪੰਜਾਬ ਦਾ ਪਾਣੀ ਅੱਜ ਮੈਂ ਨਹੀਂ ਤੁਹਾਡੇ ਮੀਡੀਆ ਰਾਹੀਂ ਦੱਸ ਦੇਣਾ ਚਾਹੁੰਦਾ ਵਾਂ ਕਿ ਜੇ ਅਸੀਂ ਸਾਡੀਆਂ ਪੰਜਾਬ ਵਿੱਚ ਕੋਈ ਮਿੱਲਾਂ ਲੱਗੀਆਂ ਨੇ, ਭਾਵੇਂ ਚੌਲਾਂ ਦੀ ਮਿੱਲ ਖਿਲਚੀਆਂ ਟਾਂਗਰੇ ਦੇ ਨਜ਼ਦੀਕ ਲੱਗੀ ਹੈ, ਉਹਨੇ ਵੀ ਸਾਰਾ ਮਿੱਲ ਦਾ ਪਾਣੀ ਜਿਹੜਾ ਵਾ ਬੋਰ ਕਰਕੇ ਤੇ ਜ਼ਮੀਨ ਦੇ ਧੱਸ ਦਿੱਤਾ ਵਾ, ਗੰਦਲਾ ਗੰਦਲਾ ਪਾਣੀ ਹੋ ਗਿਆ।
ਗੰਦਲਾ ਹੋ ਗਿਆ ਕਾਫੀ।
ਬਿਆਸ ਡੇਰੇ ਚੱਲ ਜਾਈਏ, ਉਹਨਾਂ ਦਾ ਕੋਈ ਵੀ ਸਰਵਿਸ ਨਹੀਂ ਕਿਤੇ ਬਾਹਰ ਜਾ ਰਿਹਾ।
ਉਹਨਾਂ ਤੇ ਕਹਿੰਦੇ ਕਿ ਨਹਿਰੀ ਉਹ ਜਿਹੜਾ ਹੈਗਾ ਬਿਆਸ ਦਰਿਆ ਹੀ ਪਰਲੇ ਬੰਨੇ ਕਰਤਾ, ਮੋੜ ਹੀ ਪਾਣੀ।
ਵੇਖੋ ਜੀ, ਬਿਆਸਾ ਦਰਿਆ ਦੀ ਗੁਰਪ੍ਰੀਤ ਸਿੰਘ ਜੀ ਆਪ ਜੀ ਗੱਲ ਕਰ ਰਹੇ ਜੇ, ਇਕੱਲਾ ਮੋੜ ਨਹੀਂ, ਉਹਨਾਂ ਨੇ ਇੰਨਾ ਕੁਝ ਕਰ ਦਿੱਤਾ ਕਿ ਦੱਸਣ ਤੋਂ ਬਾਹਰ ਹੀ ਹੋ ਗਿਆ, ਕਿਉਂਕਿ ਸਰਕਾਰਾਂ ਉਹਨਾਂ ਦੇ ਨਾਲ ਨੇ। ਜਿਹੜਾ ਜਿੰਨਾ ਵੀ ਉਸ ਡੇਰੇ ਦਾ ਗੰਦਲਾ ਪਾਣੀ ਨੇ ਲੈਟਰਿੰਗਾਂ ਦਾ ਵਾ ਜਾਂ ਬਾਥਰੂਮਾਂ ਦਾ ਵਾ ਜਾਂ ਇਸ਼ਨਾਨ ਘਰ ਦਾ, ਉਹ ਸਾਰਾ ਕੋਈ ਉਹਨੂੰ ਫਿਲਟਰ ਨਹੀਂ ਕਰ ਰਹੇ, ਭਾਵ ਕਿ ਉਹਨੂੰ ਸਾਰਾ ਬਿਆਸਾ ਦਰਿਆ ਦੇ ਵਿੱਚ ਸੁੱਟ ਰਹੇ ਨੇ।
ਗੰਦਲਾ ਉਹਦੇ ਨਾਲ ਵੀ ਗੰਦਲਾ ਹੋ
ਤੇ ਕੁਝ ਸਾਡੀਆਂ ਜਿਹੜੀਆਂ ਮਿੱਲਾਂ ਲੱਗੀਆਂ ਨੇ ਸਰਕਾਰੀ, ਆ ਖੰਡ ਮਿੱਲ, ਬੁੱਟਰ ਮਿੱਲ, ਅਸੀਂ ਕਈ ਵਾਰ ਮੰਗ ਪੱਤਰ ਵੀ ਦੇ ਚੁੱਕੇ ਸਰਕਾਰਾਂ ਨੂੰ।
ਲੇਕਿਨ ਡੀਸੀ ਕਿਉਂ ਨਹੀਂ ਇਸ ਤੇ ਕੰਨੀ ਕਤਰਾਉਂਦੇ? ਹੁਣ ਤੁਸੀਂ ਅੱਜ ਵੀ ਦੇ ਕੇ ਆਏ ਮੰਗ ਪੱਤਰ, ਕੀ ਆਸ਼ਵਾਸਨ ਦਿੱਤਾ ਡੀਸੀ?
ਵੇਖੋ, ਡੀਸੀ ਤੇ ਉੱਥੇ ਹੈ ਨਹੀਂ, ਨਾ ਏਡੀਸੀ ਹੈਗਾ ਉੱਥੇ, ਇੱਕ ਮੈਡਮ ਜਿਹੜੀ ਉਹਨਾਂ ਦੇ ਥੱਲੇ ਬੈਠੀ। ਅਸੀਂ ਉਹਨਾਂ ਨੂੰ ਕਿਹਾ ਕਿ ਸਭ ਤੋਂ ਪਹਿਲਾਂ ਡੀਸੀ ਨਾਲ ਗੱਲ ਕਰ ਲਓ, ਇਹ ਨਾ ਮੰਗ ਪੱਤਰ ਰੱਖ ਕੇ ਤੇ ਮੁੜ ਕੇ ਸਾਈਡ ਤੇ ਰੱਖ ਦਿਓ, ਕਿਉਂਕਿ ਮੰਗ ਪੱਤਰ ਦੇਈਦੇ ਤਾਂ ਵਾ ਕਿ ਆਵਾਜ਼ ਨੂੰ ਬੁਲੰਦ ਹੋਵੇ, ਕਿਉਂਕਿ ਡੀਸੀਆਂ ਦੇ ਵੱਸ ਦਾ ਰੋਗ ਨਹੀਂ ਰਹਿ ਗਿਆ। ਜਿਹੜੀਆਂ ਮਿੱਲਾਂ ਚੱਲ ਰਹੀਆਂ ਨੇ ਵੱਡੇ ਵੱਡੇ ਲੋਕਾਂ ਦੀਆਂ ਨੇ, ਇਹ ਜਿਹੜੇ ਆ ਉਹ ਮੁੱਖ ਮੰਤਰੀਆਂ ਨਾਲ ਜੁੜੇ ਹੋਏ ਨੇ, ਉਹਦੇ ਕਰਕੇ ਫਿਰ ਥੱਲੜਾ ਬੰਦਾ ਜਿਹੜਾ ਅਫਸਰ ਕਾਰਵਾਈ ਨਹੀਂ ਕਰਦਾ। ਜੇਕਰ ਇਹ ਆਜ਼ਾਦ ਹੋ ਜਾਣਾ ਕਿਤੇ ਸਾਡੇ ਅਫਸਰ, ਤੇ ਮੇਰੇ ਹਿਸਾਬ ਨਾਲ ਰਾਤ ਨੂੰ ਦਿਨ ਨਹੀਂ ਚੜ੍ਹਨ ਦੇ, ਸਭ ਕੁਝ ਹੋ ਸਕਦਾ।
ਲੇਕਿਨ ਬੀਤੇ ਸਮੇਂ ਦੀ ਗੱਲ ਕੀਤੀ ਜਾਵੇ, ਤੁਸੀਂ ਜਾਨਵਰਾਂ ਦੀ ਗੱਲ ਕੀਤੀ, ਇੱਕ ਕਾਫੀ ਕਲੈਸ਼ ਵੀ ਹੋਇਆ ਸੀ ਬਿਆਸ ਪੁਲ ਤੇ, ਸਿਰਫ ਇਹਨਾਂ ਨੂੰ ਲੈ ਕੇ, ਡੰਗਰਾਂ ਨੂੰ ਲੈ ਕੇ, ਕਿ ਕਿਸੇ ਇੱਕ ਜਗ੍ਹਾ ਤੇ ਵੜ ਜਾਂਦੇ ਨੇ, ਕਦੀ ਕਿਸੇ ਜਗ੍ਹਾ ਤੇ ਵੜ ਜਾਂਦੇ। ਕੀ ਲੱਗਦਾ ਨਹੀਂ ਇਹਨੂੰ ਜਵਾਬਦੇਹੀ ਹੋਣਾ ਚਾਹੀਦਾ ਕਿ ਜਿੰਨੇ ਕੁ ਡੰਗਰ ਰੱਖੇ ਉਹਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਤਾਂ ਜੋ ਕਿ ਪਤਾ ਲੱਗ ਸਕੇ ਇਹ ਉਹਦਾ ਡੰਗਰ ਸੀਗਾ ਔਰ ਇਹ ਨੁਕਸਾਨ ਕਰਕੇ ਆਇਆ? ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਬਹੁਤ ਸਾਰੇ ਹੋਰ ਵੀ ਲੋਕ ਨੇ, ਜਿਵੇਂ ਗੁੱਜਰ ਜਿਹੜੇ ਨੇ, ਗੁੱਜਰਾਂ ਕੋਲ ਬਹੁਤ ਡੰਗਰ ਨੇ, ਉਹ ਜਿੱਥੋਂ ਲੰਘਦੇ ਨੇ ਖੱਲੜ ਹੀ ਪਾਉਂਦੇ ਲੰਘਦੇ ਰਹਿੰਦੇ ਨੇ, ਐਕਸੀਡੈਂਟ ਵੀ ਬੜੇ ਹੁੰਦੇ ਨੇ।
ਪਰ ਹਾਂ,
ਕੀ ਲੱਗਦਾ ਹੈ ਕਿ ਇਹ ਜਵਾਬਦੇਹੀ ਉਹਨਾਂ ਦੀ ਵੀ ਬਣਦੀ ਹੈ ਔਰ ਇਹ ਜੇ ਸਰਕਾਰ ਚਾਹਵੇ ਤਾਂ ਸਭ ਕੁਝ ਮੁਮਕਿਨ ਹੋ ਸਕਦਾ ਹੈ?
ਵੇਖੋ ਜੀ, ਜੇ ਸਰਕਾਰ ਚਾਹਵੇ ਆ ਤੇ ਇੱਕ ਦਿਨ ਦੇ ਵਿੱਚ, ਯਾਨੀ ਕਿ ਜਿਹੜੀ ਦਿਨ ਚੜ੍ਹ ਗਿਆ ਤੇ ਰਾਤ ਨਹੀਂ ਪੈਣ ਦੇ ਸਕਦੇ, ਜੇ ਰਾਤ ਪੈ ਗਈ ਦਿਨ ਨਹੀਂ। ਇੱਕ ਦਿਨ ਦੇ ਵਿੱਚ ਜੇਕਰ ਵੇਖੋ ਕਾਨੂੰਨ ਬਣ ਗਿਆ ਕਿ ਚਾਈਨਾ ਡੋਰ ਨੁਕਸਾਨ ਕਰ ਰਹੀ ਹੈ, ਉਸ ਵੇਲੇ ਡੀਸੀ ਨੇ ਕਾਨੂੰਨ ਬਣਾਤਾ ਕਿ ਇਹ ਕੋਈ ਵੀ ਚਾਈਨਾ ਡੋਰ ਨਹੀਂ ਵੇਚ ਸਕਦਾ। ਇੱਦਾਂ ਹੀ ਇਹ ਕਾਨੂੰਨ ਇੱਕ ਐਦਾਂ ਦਾ ਬਣਾ ਦੇਣਾ ਚਾਹੀਦਾ ਕਿ ਕੋਈ ਵੀ ਜ਼ਿਮੀਂਦਾਰ ਅੱਗ ਲਾਉਂਦਾ ਤੇ ਉਹ ਆਪਣੇ ਜਿੱਥੇ ਬੂਟਾ ਲੱਗਾ ਵਾ ਉਹ ਸਾਰਾ ਲਿਖਿਆ ਜਾਵੇ ਕਿ ਇਹਦੀ ਪੈਲੀ ਦੇ ਵਿੱਚ ਜਿਹੜਾ ਇੰਨੇ ਬੂਟੇ ਲੱਗੇ ਆ, ਉਹ ਕਿਸੇ ਕੋਲ ਡਾਟਾ ਹੋਵੇ।
ਇੰਨੇ ਬੂਟੇ।
ਜੇਕਰ ਉੱਥੇ ਕੋਈ ਨੁਕਸਾਨ ਕਰਦਾ ਤੇ ਉਹ ਉਹਦਾ ਜ਼ਿੰਮੇਵਾਰ ਉਹ ਹੋਵੇਗਾ, ਉਹ ਹੋਵੇਗਾ। ਇੱਦਾਂ ਹੀ ਇਹ ਸਾਰੀ ਚੀਜ਼ ਜਿਹੜੀ ਆ ਬੂਟੇ ਲਾਉਣੇ ਚਾਹੀਦੇ ਨੇ, ਲਾ ਰਹੀ ਸਰਕਾਰ। ਮੈਂ ਹੁਣ ਵੀ ਡੀਸੀ ਕਹਿੰਦੇ ਸਾਡੇ ਵੱਲੋਂ ਇੰਨੇ ਲਾ ਰਿਹਾ, ਮੈਂ ਲੱਗੇ ਪਬਲਿਕ ਦਾ ਪੈਸਾ ਲਾ ਰਹੇ ਤੁਸੀਂ, ਪਰ ਪਬਲਿਕ ਦਾ ਪੈਸਾ ਜਿਹੜਾ ਵਾ ਉਹ ਇਹ ਨਾ ਹੋਵੇ ਕਿ ਲਾ ਕੇ ਮੁੜ ਕੇ ਤੁਸੀਂ ਗੁੱਜਰਾਂ ਦੇ ਡੰਗਰ ਆਉਂਦੇ ਸਾਰੇ ਉਹ ਖਾ ਕੇ ਤੋੜ ਮੋੜ ਕੇ ਚੱਲ ਜਾਣ। ਇਸ ਕਰਕੇ ਇਕੱਲੇ ਗੁੱਜਰਾਂ ਦੇ ਡੰਗਰ ਨਹੀਂ, ਲੋਕਾਂ ਨੇ ਪਿੰਡਾਂ 'ਚ ਬਹੁਤ ਬੱਕਰੀਆਂ ਰੱਖੀਆਂ ਨੇ, ਉਹਨਾਂ ਨੂੰ ਬੱਕਰੀਆਂ ਆਪਣੇ ਵਾੜੇ 'ਚ ਰੱਖ ਕੇ ਉੱਥੇ ਹੀ ਪੱਠੇ ਪਾਉਣੇ ਚਾਹੀਦੇ ਨੇ। ਜਿਹਨੇ ਕੋਈ ਡੰਗਰ ਰੱਖੇ ਨੇ ਆਪਣਾ ਫਾਰਮ ਬਣਾਉਣ, ਉਹ ਫਾਰਮ ਦੇ ਵਿੱਚ ਬਾਹਰੋਂ ਪੱਠੇ ਮੁੱਲ ਲੈ ਕੇ ਉੱਥੇ ਪਾਉਣ। ਇਸ ਕਰਕੇ ਇਦਾਂ ਦਾ ਜਿਹੜਾ ਵਾ ਹਦਾਇਤਾਂ ਕਰਨੀਆਂ ਚਾਹੀਦੀਆਂ ਵਾ, ਜਿਹਦੇ ਕਾਰਨ ਜਿਹੜਾ ਵਾ ਉਹ ਪੰਜਾਬ ਦੀ ਹਰਿਆਲੀ ਵੀ ਬਚ ਸਕਦੀ ਆ। ਨਹੀਂ ਤੇ ਕੀ ਹੋਣਾ ਵਾ, ਇੱਥੇ ਜਿਹੜੇ ਹਾਲਾਤ ਵੇਖ ਰਹੇ, ਬੂਟੇ ਹਰ ਸਾਲ ਲਾਏ ਜਾਂਦੇ ਨੇ, ਉਹਦਾ ਕਰੋੜਾਂ ਰੁਪਈਆਂ ਦਾ ਸਰਕਾਰ ਬਜਟ ਪਾਸ ਕਰਦੀ ਆ, ਉਹ ਮੁੜ ਕੇ ਉੱਦਾਂ ਹੀ ਰੁੜ ਜਾਂਦਾ। ਜਿਹੜੀ ਇੱਕ ਵਾਰ ਚੀਜ਼ ਲੱਗਦੀ ਉਹ ਤੇ ਮੁੜ ਕੇ ਦੁਬਾਰਾ ਬਜਟ ਪਾਸ ਕਰਨ ਦੀ, ਪੈਸਾ ਪਾਸ ਕਰਨ ਦੀ ਲੋੜ ਨਾ ਪਵੇ।
ਬਿਲਕੁਲ ਬਿਲਕੁਲ। ਭਾਈ ਬਲਬੀਰ ਸਿੰਘ ਮੁੱਛਲ ਹਮੇਸ਼ਾ ਹੀ ਆਪਣੇ ਅਗਰੈਸਿਵ ਮੂਡ ਕਰਕੇ ਜਾਣੇ ਜਾਂਦੇ ਨੇ, ਹਮੇਸ਼ਾ ਹੀ ਜਿੱਥੇ ਗਲਤ ਕੰਮ ਹੁੰਦਾ ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਜੇ ਹੁਣ ਕੋਈ ਅੱਗੇ ਇਨ ਫਿਊਚਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਖੜੋਗੇ, ਔਰ ਜਿਹੜੇ ਲੋਕ ਇਸ ਤਰ੍ਹਾਂ ਬੂਟਿਆਂ ਨੂੰ ਜਿਹੜਾ ਨੁਕਸਾਨ ਪਹੁੰਚਾਉਣਗੇ ਉਹਨਾਂ ਨੂੰ ਕੀ ਤਾੜਨਾ ਕਰਨਾ ਚਾਹੁੰਦੇ ਹੋ?
ਵੇਖੋ, ਮੈਂ ਤੇ ਸਭ ਤੋਂ ਪਹਿਲਾਂ ਜ਼ਿਮੀਂਦਾਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜੇ ਤੁਹਾਨੂੰ ਮਹਾਰਾਜ ਨੇ ਕੋਈ ਜ਼ਮੀਨ ਦਿੱਤੀ ਆ, ਇਹ ਮਾਤਾ ਧਰਤ ਮਹੱਤ ਵਾਲੀ ਗੱਲ ਆ, ਤੇ ਤੁਸੀਂ ਜੇਕਰ ਜ਼ਮੀਨ ਸੜਕ ਦੀ ਵਾਹੀ ਆ ਤੇ ਪਹਿਲੇ ਡੀਸੀਆਂ ਨੇ ਆ ਕਰੋੜਾਂ ਰੁਪਈਆ ਪਾਸ ਕਰਕੇ ਤੇ ਪੂਰੇ ਲਵਾਏ ਸਨ ਸੀਮਿੰਟ ਦੇ, ਕਿ ਉਹ ਜਗ੍ਹਾ ਘਟਾ ਲਈ ਸੀ ਜ਼ਿਮੀਂਦਾਰਾਂ ਕੋਲੋਂ ਕਿ ਇੰਨੀ ਤੁਹਾਡੀ ਜਗ੍ਹਾ ਤੇ ਇੰਨੀ ਸੜਕ ਦੀ ਜਗ੍ਹਾ ਜਿਹੜੀ ਤੁਸੀਂ ਵਾਹੀ ਆ ਇਹ ਛੱਡ ਦਿਓ, ਛੱਡਤੀ। ਉਹ ਕਈ ਜਿਹੜੇ ਅਕਾਲੀਆਂ ਨਾਲ ਜਿਨ੍ਹਾਂ ਨਾਲ ਸੰਬੰਧ ਸੀ ਉਹ ਸਰਕਾਰ ਵੇਲੇ, ਉਹਨਾਂ ਨੇ ਨਹੀਂ ਛੱਡੀ। ਹੁਣ ਉਹ ਪੂਰੇ ਜਿਹੜੇ ਕਰੋੜਾਂ ਰੁਪਈਆਂ 'ਚ ਲੱਗੇ ਸਨ, ਉਹ ਸਾਰੇ ਲੋਕੀ ਆਪੋ ਆਪਣੇ ਘਰਾਂ 'ਚ ਪੁੱਟ ਕੇ ਲੈ ਗਏ ਆ। ਬਿਲਕੁਲ ਧਿਆਨ ਨਹੀਂ ਉੱਧਰ ਦਿੱਤਾ ਕਿ ਪੂਰੇ ਲੱਗੇ ਕਿੱਥੇ ਗਏ ਨੇ। ਇਦਾਂ ਹੀ ਜਿੱਦਾਂ ਪੂਰੇ ਜਾਂ ਜ਼ਮੀਨ ਵਾਲੀ ਆ, ਉਹਨਾਂ ਨੂੰ ਛੱਡ ਦੇਣੀ ਚਾਹੀਦੀ ਆਪੇ, ਤੇ ਹਰਿਆਲੀ ਜਿਹੜੀ ਲਿਆਉਣਾ ਜਿਹੜਾ ਵਾ ਉਹ ਸਰਕਾਰ ਇਕੱਲੀ ਦਾ ਕੰਮ ਨਹੀਂ, ਸਾਡਾ ਵੀ ਆਪਣਾ ਫਰਜ਼ ਬਣਦਾ।
ਤੁਸੀਂ ਮੌਜੂਦ ਰਹੋਗੇ ਜਿੱਥੇ ਕੋਈ ਪ੍ਰੋਬਲਮ?
ਹਾਂ, ਗੁਰੂ ਕਿਰਪਾ ਕਰੇ, ਗੁਰੂ ਸਿਰ ਤੇ ਹੱਥ ਰੱਖ ਕੇ ਲਵੇ। ਆਪ ਜੀ ਦੇ ਵੇਂਹਦੇ ਰਹਿੰਦੇ ਆ, ਇੱਕ ਥਾਂ ਦੀ ਸੇਵਾ ਹੋਵੇ ਤਾਂ ਵਾ। ਕਦੀ ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਕਹਿੰਦੇ ਨੇ, ਦਰਖਤਾਂ ਦੀ ਗੱਲ ਆਈ ਤੇ ਅਸੀਂ ਅੱਜ ਡੀਸੀ ਨੂੰ ਮਿਲੇ ਆ ਕਿ ਡੀਸੀ ਸਾਹਿਬ ਲਾਉਣ ਤੋਂ ਪਹਿਲਾਂ ਜ਼ਰੂਰ ਉਹਨਾਂ ਵਾਸਤੇ ਕੋਈ ਨਾ ਕੋਈ ਜਾਂਗਲਾ ਤਿਆਰ ਕਰਕੇ ਲਾਇਆ ਜਾਵੇ, ਕੋਈ ਡੰਗਰ ਨਾ ਉਹਦਾ ਨੁਕਸਾਨ ਕਰੇ, ਨਹੀਂ ਤਾਂ ਕੋਈ ਲਾਹ ਇੱਦਾਂ ਦਾ ਬਣਾ ਦਿਓ ਕਿ ਜਿਹੜਾ ਕੋਈ ਡੰਗਰ ਜਾ ਕੇ, ਗੁੱਜਰ ਜਿਹੜੇ ਉਹ ਹੇੜਾਂ ਦੀਆਂ ਹੇੜਾਂ ਸੜਕਾਂ ਤੇ ਲਈ ਫਿਰਦੇ ਨੇ। ਤੁਸੀਂ ਸੜਕਾਂ ਦੀ ਐਕਸੀਡੈਂਟ ਦੀ ਗੱਲ ਕੀਤੀ, ਕਈ ਵਾਰ ਇੱਦਾਂ ਦੀ ਘਟਨਾ ਵਾਪਰੀਆਂ ਨੇ। ਆ ਡੰਗਰ ਵੇਖੋ ਇੰਨੇ ਸੜਕਾਂ ਤੇ ਬੈਠੇ ਹੁੰਦੇ ਨੇ, ਰਾਤ ਦੇ ਅਚਾਨਕ ਕਈਆਂ ਦੀ ਮੌਤ ਹੋ ਜਾਂਦੀ ਆ। ਕੋਈ ਅਜੇ ਤੱਕ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਕਿ ਇਹਨਾਂ ਨੂੰ ਜਾਂ ਸੜਕਾਂ ਦੇ ਆਲੇ ਦੁਆਲੇ ਆਪਾਂ ਕੋਈ ਇੱਦਾਂ ਦਾ ਜਾਂਗਲਾ ਲਾ ਦਈਏ ਜਿਹਦੇ ਨਾਲ ਡੰਗਰ ਸੜਕ ਦੇ ਹਾਈਵੇ ਤੇ ਨਾ ਆਉਣ, ਕਿਉਂਕਿ ਕਈਆਂ ਦੇ ਮਾਵਾਂ ਪੁੱਤ ਮੈਂ ਐਕਸੀਡੈਂਟ ਦੇ ਹੁੰਦਿਆਂ ਮਰਦੇ ਵੇਖੇ ਆ। ਸਰਕਾਰ ਦੱਸਾਂ ਕੀ ਕਹਿੰਦੀ, ਕੋਈ ਇਹੋ ਜਿਹਾ ਉਪਰਾਲਾ ਨਹੀਂ ਕਰ ਰਹੀ ਕਿ ਜਿਹਦੇ ਨਾਲ ਐਕਸੀਡੈਂਟ ਨਾ ਹੋਵੇ। ਉਹ ਕਹਿੰਦੇ ਗੱਡੀਆਂ ਵੱਧ ਮੈਂ ਇੱਕ ਵਾਰ ਲਾਲੂ ਦਾ ਸੁਣਿਆ ਇਹ ਗੱਲ, ਉਹ ਕਹਿੰਦੇ ਐਕਸੀਡੈਂਟ ਬੜੇ ਹੁੰਦੇ ਆ ਤੇ ਕੋਈ ਗੱਲ ਨਹੀਂ, ਅਸੀਂ ਜਿਹੜੀਆਂ ਗੱਡੀਆਂ ਵਾ ਲੈ ਕੇ ਜਾਂਦੀਆਂ, ਕੀ ਇਹਨੂੰ ਆਂਹਦੇ, ਮੈਨੂੰ ਚੇਤਾ ਭੁੱਲ ਗਿਆ ਵਾ। ਨਹੀਂ ਨਹੀਂ, ਟੋਹ ਨਹੀਂ, ਦੂਜੀਆਂ ਜਿਹੜੀਆਂ ਲੱਦ ਕੇ ਖੜਦੀਆਂ ਮਰੀਜ਼ ਨੂੰ, ਐਂਬੂਲੈਂਸ। ਉਹ ਆਂਦਾ, ਉਹ ਇਹ ਨਹੀਂ ਕਹਿੰਦਾ ਕਿ ਅਸੀਂ ਇਹਦਾ ਪ੍ਰਬੰਧ ਕਰ ਦਿਆਂਗੇ। ਤੁਸੀਂ ਦਿੱਲੀ ਤੋਂ ਜਦੋਂ ਬੰਬੇ ਨੂੰ ਜਾਓਗੇ ਜਾਂ ਆਪਣੇ ਪਟਨਾ ਸਾਹਿਬ ਵੱਲ ਨੂੰ, ਉਹਨਾਂ ਨੇ ਸੜਕ ਹੀ ਇੱਦਾਂ ਦੀ ਤਿਆਰ ਕਰਤੀ ਉੱਥੇ ਕਿ ਡੰਗਰ ਚੜ੍ਹ ਕੇ ਸੜਕ ਤੇ ਨਹੀਂ ਆ ਸਕਦਾ ਜੀ। ਆਲੇ ਦੁਆਲੇ ਉਹਨਾਂ ਗ੍ਰਿਲ ਲਾਈ ਹੋਈ ਹੈ ਜੀ। ਮੈਂ ਸਰਕਾਰ ਨੂੰ ਗੱਲ ਕਰਦਾ ਕਿ ਤੁਸੀਂ ਵੀ ਸੜਕਾਂ ਬਣਾ ਰਹੇ ਜੇ, ਸਾਨੂੰ ਐਕਸੀਡੈਂਟ ਹੋਣ ਤੋਂ ਪਹਿਲਾਂ ਇਦਾਂ ਦਾ ਉਪਰਾਲਾ ਕਰਦੀ ਜਿਹੜਾ ਐਕਸੀਡੈਂਟ ਨਾ ਹੀ ਹੋਵੇ ਕਿਸੇ ਦਾ, ਨਾ ਤੁਹਾਨੂੰ ਐਂਬੂਲੈਂਸ ਲੋੜ, ਨਾ ਤੁਹਾਨੂੰ ਟੋਹ ਕਰਨ ਦੀ ਲੋੜ ਪਏ। ਤੁਸੀਂ ਕਹਿੰਦੇ ਟੋਹ ਕਰਨ ਵਾਸਤੇ ਗੱਡੀਆਂ ਕਰੋੜਾਂ ਰੁਪਈਆਂ ਦੀਆਂ ਹੀ ਸੜਕ ਤੇ ਚਾੜ੍ਹਦੀਆਂ, ਨਾਲ ਬੰਦੇ ਦੇ ਤੇ ਉਹ ਰਾਤ ਨੂੰ ਜਾਗਣਗੇ। ਇਹਦੇ ਨਾਲ ਉਹ ਸੜਕ ਦੇ ਆਲੇ ਦੁਆਲੇ ਗ੍ਰਿਲ ਲਾ ਦਿਓ ਜਿਹਦੇ ਨਾਲ ਐਕਸੀਡੈਂਟ ਹੋਵੇ ਨਾ।
ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ, ਮੈਨੂੰ ਇੱਕ ਹੋਰ ਸਵਾਲ ਚੇਤਾ ਆ ਗਿਆ। ਸੁਖਬੀਰ ਸਿੰਘ ਬਾਦਲ ਆਏ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਲੈਣ, ਕੀ ਕੀ ਲੱਗਦਾ ਕਿ ਮਾਫੀ ਬਣਦੀ ਹੈ ਉਹਨਾਂ ਦੀ?
ਕਿਹਦਾ ਨਾਂ ਲਿਆ ਵੇਖੋ ਜੀ, ਨਹੀਂ ਬਣਦੀ, ਬਿਲਕੁਲ ਨਹੀਂ। ਕਿਵੇਂ? ਇੱਕ ਤੇ ਇਹਨਾਂ ਨੂੰ ਜਿਹੜਾ ਪੰਥ ਰਤਨ ਦਿੱਤਾ ਉਹ ਵਾਪਸ ਲੈ ਲੈਣਾ ਚਾਹੀਦਾ, ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਲੈਣਾ ਚਾਹੀਦਾ ਹੁਣ।
ਇਹਦੇ ਵਿੱਚ ਇਕੱਲਾ ਬਾਦਲ ਨਹੀਂ ਆ, ਜਿਹੜੇ ਉਦੋਂ ਦੇ ਪੰਜ ਜਥੇਦਾਰ ਆ, ਉਹਨਾਂ ਨੂੰ ਤਲਬ ਕਰੂਗਾ ਤੇ ਤਾਂ ਇਹਨਾਂ ਨੂੰ ਜਥੇਦਾਰ ਮੰਨਿਆ ਜਾਣਾ ਵਾ।
ਬੀਬੀ ਜਗੀਰ ਕੌਰ ਬੜਾ ਰੌਲਾ ਪਾਉਂਦੇ।
ਬੀਬੀ ਜਗੀਰ ਕੌਰ ਦੇ ਪਾਉਣਾ ਬਣਾਉਣਾ ਨਵੀਂ ਉਹ ਜਾਂਦੀ ਆ ਬਿਊਟੀ ਪਾਰਲਰ ਤੇ, ਤੇ ਵੇਖਿਆ ਮੇਕਅਪ ਕਰਕੇ ਤੇ ਪੂਰਾ ਤਿਆਰ ਹੋ ਕੇ ਆਉਂਦੀ ਆ। ਉਹਦੀਆਂ ਪਹਿਲੀਆਂ ਤੁਸੀਂ ਵੀਡੀਓ ਵੇਖੋਗੇ, ਤੁਹਾਡੇ ਕੋਲ ਆਉਂਦੀ ਰਹੀ ਆ। ਮੈਨੂੰ ਦਿਓ ਜ਼ਰੂਰ ਫੋਟੋਆਂ, ਮੈਂ ਪੁੱਛਣਾ ਬੀਬੀ ਜੀ ਨੂੰ ਫੋਟੋ ਦਿਖਾ ਕੇ, ਬੀਬੀ ਜੀ ਪਹਿਲਾਂ ਤਾਂ ਤੁਹਾਨੂੰ ਮੁੱਛਾਂ ਵੀ ਤੇ ਦਾੜ੍ਹੀ ਥੋੜ੍ਹੀ ਥੋੜ੍ਹੀ ਆਈ ਸੀ, ਤੇ ਉਹ ਕਿੱਥੇ ਚਲ ਗਈ ਹੁਣ? ਗਾਤਰਾ ਵੀ ਪਾਇਆ ਤੁਸੀਂ। ਤੇ ਮੈਨੂੰ ਇਹ ਜ਼ਰੂਰ ਮੇਰੀ ਬੇਨਤੀ, ਮੈਂ ਤੁਹਾਡੇ ਮੀਡੀਆ ਰਾਹੀਂ, ਮੈਂ ਕਿਸੇ ਮੀਡੀਆ ਰਾਹੀਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਮੇਰੇ ਤੱਕ ਇਹ ਕੋਈ ਪਹਿਲੀਆਂ ਜੋ ਜਿਹੜੀਆਂ ਬੀਬੀ ਜਗੀਰ ਕੌਰ ਵਾਲੀਆਂ ਵੀਡੀਓ ਹੈਗੀਆਂ, ਫੋਟੋਆਂ ਹੈਗੀਆਂ, ਉਹਦੇ 'ਚ ਮੁੱਛਾਂ ਜ਼ਰੂਰ ਹੈਗੀਆਂ ਇਹਦੀਆਂ।
ਤੁਹਾਨੂੰ ਪ੍ਰੀ ਪਲਾਨਡ ਲੱਗਦਾ ਹੈ ਕਿ ਪ੍ਰੀ ਪਲਾਨਡ ਤਾਂ ਨਹੀਂ ਲੱਗਦਾ ਕਿ ਪੰਜ ਕੁ ਬੰਦੇ ਉੱਧਰ ਖੜੇ ਕਰਤੇ, ਪੰਜ ਕੁ ਇੱਧਰ ਖੜੇ ਕਰਤੇ, ਕਿ ਹੁਣ ਅਸੀਂ ਹਾਸ਼ੀਏ ਤੇ ਜਾਂਦੇ ਜਾ ਰਹੇ ਹਾਂ ਤੇ ਇਹਨੂੰ ਇਸ ਤਰ੍ਹਾਂ ਇੱਕ ਗੇਮ ਖੇਡ ਕੇ ਦੇਖੀ ਜਾਏ, ਤੁਹਾਨੂੰ ਲੱਗਦਾ?
ਇਹ ਕੌਮ ਨਾਲ ਗੇਮ ਹੀ ਖੇਡਦੇ ਰਹੇ ਸ਼ੁਰੂ ਤੋਂ ਹੀ। ਗੇਮਾਂ ਇਦਾਂ ਦੀਆਂ ਖੇਡੀਆਂ ਕਿ ਬਾਦਲ ਪਰਿਵਾਰ ਨੇ ਖੂਹਾਂ 'ਚ ਜ਼ਹਿਰ ਪਾ ਕੇ ਮਾਰਤੇ। ਗੇਮਾਂ ਖੇਡੀਆਂ ਸੁਖਬੀਰ ਬਾਦਲ ਨੇ ਬਰਗਾੜੀ ਦੇ ਵਿੱਚ ਨਿਹੱਥਿਆਂ ਤੇ ਗੋਲੀਆਂ ਚਲਾ ਕੇ ਤੇ ਸ਼ਹੀਦ ਕਰ ਦਿੱਤੇ ਗਏ, ਪਰਚਾ ਕਿਸੇ ਤੇ ਦਰਜ ਨਾ ਹੋਇਆ। ਉਹ ਗਈ ਸਰਕਾਰ, ਅੱਜ ਖੀਰੂ ਖੀਰੂ ਹੋ ਗਿਆ। ਕਿਸੇ ਦਾ ਘਰ ਉਜਾੜੀਏ ਤਾਂ ਉਹਦਾ ਆਪਣਾ ਉੱਜੜ ਜਾਂਦਾ। ਸਿਆਣਿਆਂ ਦੀ ਕਹਾਵਤ, ਕਿਸੇ ਵਾਸਤੇ ਟੋਆ ਪੁੱਟੋ ਤੇ ਖੁਦ ਆਪ ਡਿੱਗ ਪੈਂਦਾ। ਕਿਸੇ ਨੂੰ ਜ਼ਹਿਰ ਦਿਓ, ਰਾਜੇ ਨੇ ਲਿੱਤ ਦਾਨ ਕੀਤੀ, ਉਹਨੂੰ ਆਪ ਹੀ ਖਾਣੀ ਪਈ। ਜਿੱਦਾਂ ਦੀ ਇਹਨਾਂ ਨੇ ਬੀਜੇ ਬਿੱਖ ਮੰਗੇ ਅਬਰਤ ਵੇਖੋ ਇਹੋ ਨਿਆਉ, ਇੱਥੇ ਆਣ ਕੇ ਬਖਸ਼ੇ ਨਹੀਂ ਜਾਣਾ। ਇਹ ਬਖਸ਼ੇ ਨੂੰ ਵਾਲੀ ਹੈ ਨਹੀਂ ਗੇ ਪਰਿਵਾਰ ਸਾਰਾ। ਫਿਰ ਕੈਪਟਨ ਆਇਆ, ਉਹਨੇ ਗੁਟਕਾ ਸਾਹਿਬ ਲਿਆ, ਉਹਨੇ ਸਹੁੰ ਖਾਧੀ, ਸਹੁੰ ਖਾ ਕੇ ਕਿਹਾ ਮੈਂ ਪੰਜਾਬ 'ਚ ਨਸ਼ਾ ਮੁਕਤ ਕਰ ਦੂੰਗਾ। ਕਿੱਧਰ ਗਿਆ? ਕਿਹਾ ਲੱਭਦਾ ਨਹੀਂ, ਨਾਂ ਨਿਸ਼ਾਨ ਨਹੀਂ ਰਹਿ ਗਿਆ ਇਹੋ ਜਿਹੇ ਦਾ।
ਭਗਵੰਤ ਮਾਨ ਸਾਹਿਬ।
ਪਰ ਹੁਣ ਅਗਾੜੀ ਆ ਗਈ ਸਰਕਾਰ, ਇਹਨੇ ਕੀਤਾ ਕਿ ਸਿੱਖਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ 32 33 ਅੰਮ੍ਰਿਤਸਰ ਦੀ ਜੇਲ੍ਹ 'ਚ ਬਿਨਾਂ ਕੋਈ ਚਵਾਰਿਆਂ ਨੇ ਗੁੰਡਾਗਰਦੀ ਨਹੀਂ ਕੀਤੀ, ਕੁਝ ਨਹੀਂ ਕੀਤਾ, ਉਹਨਾਂ ਦੇ ਉੱਤੇ ਪਰਚੇ ਦਰਜ ਕਰਕੇ ਜੇਲ੍ਹ ਸੁੱਟਦੇ, ਉਹਨਾਂ ਦੀਆਂ ਜ਼ਮਾਨਤਾਂ ਹਾਈ ਕੋਰਟ ਤੋਂ ਨਹੀਂ ਹੋ ਰਹੀਆਂ, ਫਿਰ ਕੁਝ ਡਿਬਰੂਗੜ੍ਹ ਦੀਆਂ ਸੁੱਟਦੇ ਆ। ਤੇ ਭਗਵੰਤ ਮਾਨ ਜੀ, ਮੈਂ ਇੱਕ ਤੁਹਾਨੂੰ ਮੀਡੀਆ ਰਾਹੀਂ ਸੁਨੇਹਾ ਦੇ ਰਿਹਾ, ਤੁਸੀਂ ਇਹ ਹੁਣ ਵੇਖਣਾ ਕੀ ਵੇਖਣਾ ਵਾ ਕਿ ਜੇਕਰ ਗੁਟਕਾ ਸਾਹਿਬ ਸਹੁੰ ਫੜ ਕੇ ਸਹੁੰ ਖਾਧੀ ਤੇ ਕੈਪਟਨ ਸਰਕਾਰ ਨਾ ਲੱਭੀ, ਜੇ ਬਰਗਾੜੀ ਦੇ ਵਿੱਚ ਨਿਹੱਥਿਆਂ ਤੇ ਗੋਲੀਆਂ ਚਲਾਈਆਂ ਤੇ ਸੁਖਬੀਰ ਬਾਦਲ ਜਿਹੜਾ ਧਾਵਾਂ ਮਾਰਦਾ ਕਿ ਮੈਂ ਪੰਜਾਬ ਦੀਆਂ ਸਾਰੀਆਂ ਸੀਟਾਂ ਲਊਂਗਾ, ਉਹ ਵੀ ਨਹੀਂ ਲੱਭਿਆ। ਤੇ ਅੱਜ ਤੁਹਾਡਾ ਵੀ ਰਿਜ਼ਲਟ ਸਾਹਮਣੇ ਆ ਗਿਆ। ਜੇ ਤੁਸੀਂ ਨਿਹੱਥਿਆਂ ਸਿੱਖਾਂ ਦੇ ਉੱਤੇ ਹਮਲੇ ਕੀਤੇ ਸਨ, ਤੁਸੀਂ 8 ਸੀਟਾਂ ਹਾਰੇ ਜੇ, ਜਿਹੜੇ ਕਹਿੰਦੇ ਸੀ 13 ਦੀਆਂ 13 ਲੈਣੀਆਂ ਸੀ। ਕਈਆਂ ਨੇ ਮੁੰਡਿਆਂ ਨੇ, ਨੌਜਵਾਨਾਂ ਨੇ ਬਾਦਲ ਦੇ ਮਗਰ ਭਗਵੰਤ ਮਾਨ ਦੇ ਮਗਰ ਲੱਗ ਗਿਆ, ਆਪਣੇ ਸਿਰਾਂ ਦੇ ਉੱਤੇ ਨਾਈਆਂ ਦੇ ਕੋਲੋਂ ਲਿਖਾਇਆ ਸੀ ਕਿ ਐਤਕੀਂ ਆਪ ਵਾਲੇ 13 ਸੀਟਾਂ ਲੈਣਗੇ, ਪਰ 13 ਦੀ ਥਾਂ 3 ਰਹਿ ਗਈਆਂ। ਇਹ ਮੱਤ ਸੋਚੋ, ਸਿੱਖਾਂ ਦੇ ਮੁੱਖ ਵਿੱਚੋਂ ਜਿਹੜਾ ਬੋਲ ਨਿਕਲਦਾ ਵਾ, ਇਹ ਬੱਤੀਆਂ ਦੰਦਾਂ ਚੋਂ ਹਮੇਸ਼ਾ ਪੂਰਾ ਹੁੰਦਾ।
ਉਹ ਕਹਿੰਦੇ ਮੇਰੀਆਂ 32 ਦੰਦ ਨੇ।
ਉਹਦੇ 32 ਦੰਦ ਵਾ ਤੇ ਫਿਰ ਜਿਹੜੇ 32 ਦੰਦਾਂ ਚੋਂ ਉਹ ਕੱਢਦਾ ਵਾ ਬੋਲ, ਤੇ ਇਧਰੋਂ ਫਿਰ ਸਿੱਖ ਹੁਣ ਜਿਹੜਾ ਉੱਚੀ ਪਹਾੜੀ ਤੇ ਚੜ੍ਹ ਕੇ ਵਾਰ ਕਰਦਾ, ਥੜਲਾ ਤੇ ਉਹੀ ਮਾਰਿਆ ਜਾਂਦਾ ਵਾ।
ਮੁੱਛਲ ਜੀ, ਲੱਗਦਾ ਹੈ ਕਿ ਇਹ ਸਿਰਫ ਜਿਹੜੇ ਮੁੱਦੇ ਨੇ, ਇਹ ਹੁਣ ਸਿਆਸਤਦਾਨਾਂ ਦੇ ਮੁੱਦੇ ਰਹਿ ਗਏ ਨੇ? ਬਰਗਾੜੀ ਦੀ ਗੱਲ ਕੀਤੀ ਜਾਵੇ, 84 ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਨੇ ਬੜਾ ਵੋਟ ਬੈਂਕ ਇਕੱਠਾ ਕੀਤਾ 84 ਦੇ ਮਾਮਲੇ ਦੇ ਵਿੱਚ, ਬੜਾ ਲੋਕਾਂ ਦੇ ਸੈਂਟੀਮੈਂਟਸ ਲਿੱਤੇ। ਉਸ ਤੋਂ ਬਾਅਦ ਕਾਂਗਰਸ ਆ ਗਈ, ਉਹ ਬਰਗਾੜੀ ਉੱਤੇ ਹੋ ਗਈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆ ਗਈ, ਬਰਗਾੜੀ ਤੇ ਹੋ ਗਈ। ਕੁੰਵਰ ਵਿਜੇ ਪ੍ਰਤਾਪ ਸਿੰਘ 3 ਸਾਲ ਹੋ ਗਏ, ਕੋਈ ਉਹਨਾਂ ਸੁਣਦਾ ਨਹੀਂ ਪਿਆ। ਉਹੀ 12 ਘੰਟੇ ਚ ਇਨਸਾਫ ਦਿਵਾਉਣ ਦੀ ਗੱਲ ਕੀਤੀ ਜਾ ਰਹੀ ਸੀ।
ਵੇਖੋ ਜੀ, ਇਨਸਾਫ ਮਿਲ ਸਕਦਾ ਸੀ। ਕੁਝ ਮੈਂ ਸਿੱਖਾਂ ਨੂੰ ਸੁਨੇਹਾ ਦੇ ਦਵਾਂ, ਅਸੀਂ ਮੋਰਚੇ ਲਾ ਕੇ ਆ ਕੀ ਆ ਸਿਲੜਾਂ ਇਕੱਠੀਆਂ ਕਰ ਲੈਂਦੇ ਆ ਤੇ ਜਾਂ ਅਸੀਂ ਫਿਰ ਸਰਕਾਰਾਂ ਨਾਲ ਰਲ ਕੇ ਆਪਣੇ ਮੁੰਡੇ ਭਰਤੀ ਕਰਵਾ ਲੈਂਦੇ ਆ। ਜਦੋਂ ਬਾਪੂ ਸੂਰਤ ਸਿੰਘ ਦਾ ਮੋਰਚਾ ਲੱਗਾ ਸੀ, ਕਈ ਮੈਂ ਉਹ ਬੰਦੇ ਵੇਖੇ ਆ ਜਿਨ੍ਹਾਂ ਨੇ ਬਾਦਲਾਂ ਦੇ ਕੋਲ ਜਾਣਾ ਕਿ ਬੰਦੀ ਰਿਹਾਈ ਵਾਸਤੇ, ਉਹਨੇ ਕਹਿਣਾ ਗੱਲ ਛੱਡੋ, ਵੀ ਕੋਈ ਮੁੰਡਾ ਮੰਡਾ ਭਰਤੀ ਕਰਾਉਣਾ ਤੇ ਮੈਂ ਤੁਹਾਡਾ ਸ਼੍ਰੋਮਣੀ ਕਮੇਟੀ ਰਖਾ ਦੇਣਾ। ਉਸ ਵੇਲੇ ਉਹ ਬੰਦੇ ਮੈਂ ਵੇਖੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੌਕਰੀਆਂ ਲੈ ਗਏ। ਮੈਂ ਉਹਨਾਂ ਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ, ਭਾਵੇਂ ਬਰਗਾੜੀ ਵਾਲਾ ਮਸਲਾ ਹੀ ਆ, ਅੱਜ ਕਈ ਐਸੇ ਕੇਸ ਆ ਰਹੇ ਨੇ ਕਿ ਜਦੋਂ ਕੋਈ ਸਬੂਤ ਵੀ ਹੈ ਨਹੀਂ, ਸਬੂਤ ਵੀ ਹੈ ਨਹੀਂ ਕਿ ਸਿੰਘਾਂ ਨੂੰ ਲੈਣਾ ਫੜ ਤੇ ਵੇਖਿਆ ਦਸਤਾਰ ਬੰਨ੍ਹੀ ਤੇ ਉਹਦਾ ਝੂਠਾ ਮੁਕਾਬਲਾ ਬਣਾ ਕੇ ਤੇ ਪੁਲਿਸ ਨੇ ਆਪਣੀਆਂ ਫੀਤੀਆਂ ਵਧਾਉਣ ਵਾਸਤੇ ਅਫਸਰ ਨੇ ਮੁਕਾਬਲਾ ਬਣਾ ਕੇ ਸ਼ਹੀਦ ਕਰ ਦੇਣਾ। ਪਰ ਉਹ ਅੱਜ ਕਈਆਂ ਨੂੰ 20-20 ਸਾਲ ਦੀ ਸਜ਼ਾ ਹੋ ਰਹੀ ਹੈ। ਤੇ ਇਹ ਮੈਂ ਇਹਨਾਂ ਨੂੰ ਜੇ ਬੇਨਤੀ ਕਰਦਾ, ਕਹਿੰਦਾ ਕਿ ਇਹ ਬੜੀ ਢਿੱਲੀ ਜਿਹੀ ਗੱਲ ਕਰਦਾ। ਢਿੱਲੀ ਨਹੀਂ ਗੱਲ ਕਰਦਾ, ਇਹ ਸੋਚ ਵਾਲੀ, ਕਿਉਂਕਿ ਸਾਡੇ ਦੇ ਸ਼੍ਰੋਮਣੀ ਕਮੇਟੀ ਨੇ ਪਰਚਾ, ਨਾਲੇ ਪਰਚਾ ਦਰਜ ਕਰਾਤਾ ਤੇ ਨਾਲੇ ਸਾਡੇ ਦੇ ਤਸ਼ੱਦਦ ਵੀ ਕੀਤਾ। ਅਸੀਂ ਕੀ ਕੀਤਾ ਤੇ ਜਦੋਂ ਉਹਨਾਂ ਦੇ ਫਿਰ ਕੋਰਟ ਵਿੱਚ ਕੇਸ ਪਾਇਆ ਵਾ, ਕੋਰਟ ਵਿੱਚ ਕੇਸ ਪਾਇਆ, ਸੰਘਾਸਾ ਪਾਇਆ, ਤੇ ਜਦੋਂ ਫਿਰ ਸੰਘਾਸੇ ਵੱਲੋਂ ਸੰਮਣ ਗਏ ਇਹਨਾਂ ਨੂੰ ਤੇ ਚੀਕਾਂ ਵੱਜੀਆਂ, ਫਿਰ ਮਾਫੀ ਦੇ ਦਿਓ, ਮਾਫੀ। ਇਹ ਇਦਾਂ ਹੀ ਗੱਲ ਬਣਨੀ ਆ। ਜਿਹੜਾ ਬਰਗਾੜੀ ਵਾਲਾ ਮੋਰਚਾ ਸੀ ਆ, ਉਦੋਂ ਹੀ ਡਾਕਟਰੀ ਰਿਪੋਰਟਾਂ ਲੈਂਦੇ, ਹਾਈ ਕੋਰਟ ਸਾਡੇ ਕੋਲ ਆ, ਜਿਹੜੀਆਂ ਦੂਜੀਆਂ ਕੋਰਟਾਂ ਸਾਡੇ ਨਾਲ, ਕੀ ਕਹਿਣਾ ਘਰੇ ਬੈਠਿਆ, ਨਹੀਂ ਨਹੀਂ ਮੈਸੇਜ ਪਾ ਦੇਣਾ ਅੱਜ ਵੀਡੀਓ ਤੇ, ਨਹੀਂ ਕੋਰਟਾਂ ਨੇ ਜੇ ਸਾਨੂੰ ਇਨਸਾਫ ਦਿਵਾਉਣਾ ਹੁੰਦਾ ਤੇ ਸਾਨੂੰ ਕੀ ਲੋੜ ਪਈ? ਕੋਰਟਾਂ ਦੇ ਵਿੱਚ ਦਰਵਾਜ਼ਾ ਤੇ ਖੜਕਾਓ, ਉਸ ਤੋਂ ਬਾਅਦ ਮੁੜ ਕੇ ਸਿਰੋਂ ਪਾਣੀ ਲੰਘ ਜੂਗਾ, ਫਿਰ ਤੇ ਗੁਰੂ ਸਾਡੇ ਕੋਲ ਹੈਗੇ ਆ। ਇਦਾਂ ਹੀ ਕੋਰਟਾਂ ਰਾਹੀਂ ਜਦੋਂ ਅਸੀਂ ਇਹਨਾਂ ਨੂੰ ਵਿੱਚੇ ਸੁਖਬੀਰ ਬਾਦਲ ਦਾ ਨਾਂ ਆ ਜਾਂਦਾ, ਸਾਨੂੰ ਸੰਘਾਸਾ ਪਾਉਂਦੇ ਇਹ ਉਹ ਦੋ ਤਿੰਨ ਜਿਹੜੇ ਸੀ ਸਿੰਘ ਸ਼ਹੀਦ ਹੋਏ, ਉਹਨਾਂ ਦੀਆਂ ਡਾਕਟਰੀਆਂ ਰਿਪੋਰਟਾਂ ਲਾ ਕੇ ਇਹਨਾਂ ਇਹਨਾਂ ਅਫਸਰਾਂ ਨੇ ਕੀਤੇ ਆ ਮੌਕੇ ਤੇ ਅਫਸਰ ਹੀ, ਤੇ ਅੱਜ ਕਿੱਥੇ ਜਾਣੇ ਭਲਾ? ਜੇਲ੍ਹਾਂ ਦੇ ਵਿੱਚ।
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਬੱਜਰ ਗੁਨਾਹ ਹੋਇਆ ਉਹਦੀ ਮਾਫੀ ਹੈਗੀ ਹੈ ਸੁਖਬੀਰ ਸਿੰਘ ਬਾਦਲ?
ਨਾ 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 ਨਾ, ਇਹ ਕਿਉਂਕਿ ਇਹ ਸਾਰੀਆਂ ਚਾਲਾਂ ਨੇ, ਇਸ ਸੁਖਬੀਰ ਬਾਦਲ ਨੇ ਖੁਦ ਜਥੇਦਾਰ ਆਪ ਲਾਏ ਆ। ਮੈਂ ਇੱਕ ਸਬੂਤ ਦਊਂਗਾ ਕਿਉਂਕਿ ਆਪ ਸੁਖਬੀਰ
ਕੀ ਲੱਗਦਾ ਬੰਦ ਲਿਫਾਫਾ ਇਸੇ ਕਰਕੇ ਦਿੱਤਾ ਗਿਆ?
ਨਹੀਂ ਨਹੀਂ, ਜਿਹੜਾ ਬੰਦ ਲਿਫਾਫਾ ਵਾ, ਕਈ ਉਹ ਤਾਂ ਮੰਨਾ ਬੋਲਣ ਦਿਆ ਸੀ, ਉਹ ਚਲੋ ਉਹਦੀ ਸੋਚ ਹੋਵੇਗੀ। ਮੈਂ ਇਹਦੀ ਜਿਹੜੀ ਸੋਚ ਵਾ ਕਿ ਜਿਹੜੀ ਇੱਥੇ ਤਨਖਾਹ ਲਾਈ ਜਾਣੀ ਹੈ ਇੱਥੇ ਸ੍ਰੀ ਅਕਾਲ ਤਖਤ ਸਾਹਿਬ, ਉਹ ਕਿਤਾਬਾਂ ਦੇ ਵਿੱਚ ਲਿਖਿਆ ਜਾਣਾ ਆ। ਜੀਵਨ ਸਿੰਘ ਚਤਰ ਸਿੰਘ ਲਾਗੇ ਹੀ ਆ, ਕਿੰਨਾ ਗੁਰਬਾਣੀ ਦਾ ਨਿਰਾਦਰ ਕਰਦਾ ਰਿਹਾ, ਲੰਮੇ ਸਮੇਂ ਤੋਂ ਕਰਦਾ ਰਿਹਾ। ਇਹਨਾਂ ਦੀਆਂ ਕਿਤਾਬਾਂ ਛਪ ਗਈਆਂ ਕਿ ਇਹ ਪਰਿਵਾਰ ਤਨਖਾਹੀਏ ਨੰਬਰ 1, ਦੂਜਾ ਇਹ ਪਰਿਵਾਰ ਪੰਥ ਚੋਂ ਛੇਕੇ ਗਏ ਨੇ, ਇਹਨਾਂ ਨੂੰ ਮੂੰਹ ਨਾ ਕੋਈ ਲਾਵੇ ਨੰਬਰ 3। ਨੰਬਰ 3, ਇਹ ਮਹਾਰਾਜ ਦੀ ਪਵਿੱਤਰ ਗੁਰਬਾਣੀ ਦਾ ਆਦਰ ਸਤਿਕਾਰ ਨਹੀਂ ਕਰਦੇ, ਇਹ ਮਹਾਰਾਜ ਦੀਆਂ ਪੋਥੀਆਂ ਨਹੀਂ ਛਾਪ ਸਕਦੇ। ਪਰ ਵੇਖੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਕੰਧ ਨਾਲ ਕੰਧ ਸਾਂਝੀ, ਮੈਨੂੰ ਤਾਂ ਜਾਪਦੀ ਕੰਧ ਨਾਲ ਸਾਂਝੀ, ਰੋਟੀ ਵੀ ਸਾਂਝੀ ਜਾਪਦੀ ਇਹਨਾਂ ਨਾਲ, ਤਾਂ ਕਰਕੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਲਿਖਤੀ ਕਈ ਵਾਰਾਂ ਦੇ ਚੁੱਕੇ ਆ। ਸੁਖਬੀਰ ਬਾਦਲ ਇਹ ਜਿਹੜਾ ਅੱਜ ਕਹਿੰਦਾ ਕਿ ਇਹਨਾਂ ਨੇ ਅੱਜ ਲਿਆ ਫੈਸਲਾ, ਇਹ ਤੇ ਫੈਸਲਾ ਇਹਨਾਂ ਦਾ ਰਣਜੀਤ ਸਿੰਘ ਜਥੇਦਾਰ ਨੇ ਲਿਆ ਸੀ, ਉਹ ਲਿਖਿਆ ਉਹਦੇ ਤੇ, ਤੁਸੀਂ ਉਹ ਬੁੱਕ ਛਪੀ ਆ। ਇਹ ਮਤ ਸੋਚਿਓ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤਨਖਾਹੀਆ ਕਰਾਰ ਦੇ ਦਿੰਦੇ ਆ, ਜਿਹਨੂੰ ਦਿੱਤਾ ਗਿਆ ਉਹ ਲਿਖਿਆ ਜਾਣਾ ਉਹਨਾਂ ਦਾ ਇਤਿਹਾਸ ਵਿੱਚ ਕਿ ਆਹ ਬੰਦੇ ਨੂੰ ਆਹ ਸਜ਼ਾ ਦਿੱਤੀ ਗਈ ਆ, ਤਨਖਾਹ ਲਾਈ ਗਈ ਆ। ਇਹ ਮੰਨਾ ਬੋਲੀ ਜਾਂਦੇ ਮੰਨਿਆ, ਇਹ ਜਿਹੜੀ ਤਨਖਾਹ ਵਾ ਇਹ ਡਾਇਰੀਆਂ ਦੇ ਵਿੱਚ ਲਿਖੀ ਜਾਣੀ ਆ, ਇਹ ਕਿਤਾਬਾਂ ਦੇ ਇਤਿਹਾਸ ਲਿਖੀ ਜਾਣਾ ਕਿ ਆਹ ਬੰਦੇ ਨੇ ਗੁਨਾਹ ਕੀਤਾ ਹੈ ਤੇ ਇਹ ਤਨਖਾਹੀਆ ਵਾ। ਇਹ ਜਿਹੜੀ ਗੁਰੂ ਘਰੋਂ ਤਨਖਾਹ ਮਿਲੀ ਸਭ ਤੋਂ ਮਾੜੀ ਆ ਇਹ। ਤੇ ਗੁਰੂ ਬਾਬਾ ਜੀ ਮਿਹਰ ਕਰੇ, ਤੁਹਾਡੇ ਮੀਡੀਆ ਰਾਹੀਂ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਕੰਮ ਕਰਨ ਤੋਂ ਪਹਿਲਾਂ ਪਹਿਲਾਂ ਸਰਕਾਰਾਂ ਦੱਸਾਂ ਕੀ ਕਰਦੀਆਂ ਸੀ, ਪਹਿਲਾਂ ਲੁੱਕ ਪਾ ਲੈਂਦੇ ਆ ਤੇ ਮੁੜ ਕੇ ਸੀਵਰੇਜ ਪੁੱਟਣਾ ਸ਼ੁਰੂ ਕਰ ਦਿੰਦੀਆਂ ਸੀ। ਤੇ ਹੁਣ ਜਿਹੜਾ ਕੰਮ ਕਰਨਾ, ਬੂਟੇ ਲਾਉਣ ਤੋਂ ਪਹਿਲਾਂ ਬਾਬਾ ਸੇਵਾ ਸਿੰਘ ਦੇ ਕੋਲੋਂ ਕੁਝ ਸਿੱਖ ਲਿਓ, ਉਹਦੇ ਵਾਸਤੇ ਕੋਈ ਜਾਂਗਲਾ ਬਣਾ ਲਿਓ ਕਿ ਜਾਂ ਪਲਾਸਟਿਕ ਦਾ ਡਰਮ ਲੈ ਲਿਓ, ਬੂਟੇ ਘੱਟ ਲਾ ਲਿਓ। ਪਹਿਲਾਂ ਉਹ ਬੂਟਿਆਂ ਨੂੰ ਤੁਸੀਂ ਪਾਲ ਪਲੋਸ ਕੇ ਲੋਹੇ ਦਾ ਬਣਾ ਲਓਗੇ ਜਾਂਗਲਾ, ਤੁਸੀਂ 50 ਲਾ ਲਓਗੇ, 50 ਜਵਾਨ ਹੋ ਜਾਣਗੇ ਜਦੋਂ ਉਹ ਜਾਂਗਲੇ ਲਾ ਕੇ ਉਹ ਮੇਰੀ ਸੇਵਾ ਲਾ ਦਿਓ ਕਿ ਭਾਈ ਸਾਹਿਬ ਜਾਂਗਲੇ ਪੁੱਟ ਕੇ ਦੂਜੇ ਥਾਂ ਲਾਉਣੇ ਬਣਾ ਦੇ, ਮੈਂ ਸਾਦਾ ਨਹੀਂ ਆ ਤੇ ਲਾ ਮੈਂ ਜ਼ਰੂਰ ਦਊਂਗਾ। ਪਰ ਸਰਕਾਰ ਇਹੋ ਜਿਹਾ ਕੰਮ ਕਰੇ ਜਿਹਦੇ ਨਾਲ ਆਉਣ ਵਾਲੇ ਸਮੇਂ ਤੇ ਸਰਕਾਰ ਨੂੰ ਬਜਟ ਪਾਸ ਕਰਾਉਣ ਦੀ ਲੋੜ ਨਾ ਪਵੇ।
ਬਿਲਕੁਲ, ਬਜਟ ਪਾਸ ਕਰਾਉਣ ਦੀ ਲੋੜ ਨਾ ਪਵੇ, ਇਹ ਕਹਿਣਾ ਭਾਈ ਬਲਬੀਰ ਸਿੰਘ ਮੁੱਛਲ ਹੋਣਾਂ ਦਾ। ਲਗਾਤਾਰ ਹੀ ਇਹਨਾਂ ਵੱਲੋਂ ਅੱਜ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਜਿਹੜਾ ਮੰਗ ਪੱਤਰ ਵੀ ਜਿਹੜਾ ਦਿੱਤਾ ਗਿਆ ਤਾਂ ਜੋ ਕਿ ਜਿਹੜੇ ਦਰਖਤ ਲੱਗੇ ਨੇ, ਜੋ ਮੇਨ ਰੋਡ ਉੱਤੇ ਦਰਖਤ ਲੱਗੇ ਨੇ, ਉਹਨਾਂ ਨੂੰ ਕਿਸੇ ਟਾਈਮ ਬਹੁਤ ਸਾਰਾ ਨੁਕਸਾਨ ਜਿਹੜਾ ਹੈ ਉਹ ਪਹੁੰਚਾਇਆ ਜਾਂਦਾ ਹੈ। ਦੂਸਰੇ ਪਾਸੇ ਇਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਮਾਫੀ ਮੰਗਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ, ਉਹ ਬੱਜਰ ਗੁਨਾਹ ਦੀ ਮਾਫੀ ਜਿਹੜੀ ਹੈ ਉਹ ਕਦੀ ਵੀ ਨਹੀਂ ਹੋ ਸਕਦੀ ਅਤੇ ਨਾ ਹੀ ਕਦੀ ਇਹਨਾਂ ਨੂੰ ਮਾਫ ਕੀਤਾ ਜਾ ਸਕਦਾ ਹੈ। ਹਾਲਾਂਕਿ ਲੰਮਾ ਲੰਮਾ ਡਿਸਕਸ਼ਨ ਸੀ, ਲੰਮੇ ਡਿਸਕਸ਼ਨ ਦੇ ਦੌਰਾਨ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਈਆਂ ਨੇ ਤੇ ਕਿਹਾ ਗਿਆ ਹੈ ਕਿ ਜਿੰਨੇ ਚਿਰ ਤੱਕ ਅਸੀਂ ਰੁੱਖ ਨਹੀਂ ਲਗਾਉਂਦੇ ਜਾਂ ਰੁੱਖ ਨੂੰ ਨਹੀਂ ਬਚਾਉਂਦੇ, ਉਨੀ ਚਿਰ ਤੱਕ ਅਸੀਂ ਆਪਣੇ ਪੰਜਾਬ ਨੂੰ ਵੀ ਨਹੀਂ ਬਚਾ ਸਕਦੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।